ਤਾਂ ਸਵੇਰੇ?
ਬਾਈ ਅਸੀਂ ਤਿੰਨ ਵਜੇ ਉੱਠਦੇ ਹਾਂ ਸਵੇਰੇ।
ਹੂੰ।
ਚਾਰ ਵਜੇ ਅਸੀਂ ਧਾਰਾਂ ਚੋਣ ਲੱਗ ਜਾਂਦੇ ਹਾਂ, ਪੰਜ ਵਜੇ ਨੂੰ ਸਾਡਾ ਦੁੱਧ ਤਿਆਰ ਹੁੰਦਾ। ਸਵਾ ਪੰਜ ਵਜੇ ਦੁੱਧ ਜੀ ਆਪਣੇ ਘਰੇ ਆ ਜਾਂਦਾ।
ਠੀਕ ਹੈ। ਠੀਕ ਆ।
ਦੁੱਧ ਤਾਂ ਮੰਨ ਕੇ ਚਲੋ ਆਪਣਾ ਸੌ ਡੇਢ ਸੌ ਲੀਟਰ ਡੇਲੀ ਦਾ ਜਾਂਦਾ, ਪਰ ਜਿਹੜੇ ਹਿਸਾਬ ਨਾਲ ਆਪਾਂ ਮਿਹਨਤ ਕਰਦੇ ਹਾਂ ਨਾ, ਉਸ ਹਿਸਾਬ ਨਾਲ ਦੁੱਧ ਦਾ ਰੇਟ ਨਹੀਂ ਮਿਲਦਾ। ਦੇਖ ਵੀਰੇ, ਆਪਾਂ ਇਹ ਵੀ ਨਹੀਂ ਕਹਿੰਦੇ ਹਨਾ, ਜਿਹੜੇ ਕੋਈ ਗਰੀਬ ਵਿਚਾਰੇ ਦੁੱਧ ਲੈਂਦੇ ਨੇ, ਜੇ ਆਪਾਂ ਕਹਦੇ ਵੀ ਸਹੀ ਰੇਟ ਤਾਂ ਸੌ ਰੁਪਏ ਕਿਲੋ ਹੋਣਾ ਚਾਹੀਦਾ, ਪਰ ਉਹ ਫਿਰ ਆਪਣੀ ਵੀਡੀਓ ਦੇਖ ਕੇ ਵਾਲਾ ਕਮੈਂਟ ਕਰਦਾ ਵੀ ਤੁਸੀਂ ਤਾਂ ਸੌ ਰੁਪਏ ਕਿਲੋ ਲੈ ਲਾਂਗੇ, ਗਰੀਬ ਅਸੀਂ ਕਿੱਥੋਂ ਲਵਾਂਗੇ।
ਹੂੰ। ਹਾਂ
ਤੇ ਆਪਾਂ ਕਹਿੰਦੇ ਵੀ ਜੇ ਆਪਾਂ ਨੂੰ ਉਹ ਚੀਜ਼ਾਂ ਸਰਕਾਰ ਸਸਤੀਆਂ ਕਰੇ ਵੀਰੇ, ਚਾਹੇ ਦੁੱਧ ਆਪਣਾ ਤੀਹ ਚਾਲੀ ਵਿਕੀ ਜਾਵੇ, ਫਿਰ ਵੀ ਆਪਾਂ ਸੰਤੁਸ਼ਟ ਆ ਉਹਦੇ ਵਿੱਚ, ਹੈ ਨਾ।
ਹਾਂ, ਵੀ ਦੁੱਧ 'ਚ ਤਾਂ ਬਚਤ ਹੈ ਨਹੀਂ ਕੋਈ ਮੈਨੂੰ ਲੱਗਦਾ।
ਬਚਤ ਹੈ ਨਹੀਂ ਵੀਰੇ, ਪਰ ਇਹ ਚੀਜ਼ ਹੁੰਦੀ ਵੀ ਚਲੋ ਆਈ ਚਲਾਈ ਚੱਲੀ ਜਾਂਦੇ, ਆਪਾਂ ਤਾਂ ਇਹ ਜੱਟ ਸੌਦਾ ਸਿੱਧਾ ਹੀ ਆ ਵੀ ਆਈ ਚਲਾਈ ਚੱਲੀ ਜਾਂਦੇ ਵੀ,
ਆਈ ਚਲਾਈ ਚੱਲੇ ਜੱਟ। ਹਾਂ, ਬਾਕੀ ਆਪਾਂ ਤੂੜੀ ਤਾੜੀ ਨਹੀਂ ਗਿਣਦੇ ਹਜੇ।
ਇਹ ਤਾਂ ਜਮੀ ਨਹੀਂ ਕਹਿੰਦੇ। ਪਰ ਇੰਨਾ ਕੁ ਕਹਿਣੇ ਆ ਵੀਰੇ ਵੀ ਜੇ ਆਪਾਂ ਇਹਨਾਂ ਦਾ ਢਿੱਡ ਭਰਦੇ ਆ ਤਾਂ ਭੁੱਖਾ ਇਹ ਆਪਾਂ ਨੂੰ ਵੀ ਨਹੀਂ ਮਰਨ ਦਿੰਦੀ।
ਹੂੰ। ਠੀਕ ਆ।
ਜੋ ਵੀ ਕੁਛ ਅੱਜ ਸਾਡੇ ਕੋਲ ਇਹਨਾਂ ਦੀ ਦੇਣ। ਫਿਰ ਸਾਡੇ ਕੋਲ ਬੱਕਰੀਆਂ ਦਾ ਅਸੀਂ ਕੰਮ ਸ਼ੁਰੂ ਕੀਤਾ। ਮੇਰੇ ਘਰ ਵਾਲਾ ਕਹਿੰਦਾ ਵੀ ਬੱਕਰੀਆਂ ਦਾ ਸ਼ੌਂਕ ਹੈ ਸੁਖਦੀਪ, ਵੀ ਸਾਂਭ ਲੇਂਗੀ, ਮੀਂਗਣਾ ਤੋਂ ਤੈਨੂੰ ਸੂਗ ਜੀ ਤਾਂ ਨਹੀਂ ਆਉਂਦੀ? ਤੇ ਅਸੀਂ ਦੋ ਬੱਕਰੀਆਂ ਰੱਖ ਲਈਆਂ। ਲੋਕ ਸਾਨੂੰ ਕਹਿੰਦੇ ਵੀ ਇੱਥੋਂ ਕਹਿਣ ਲੱਗੇ ਬੱਕਰੀਆਂ ਰੱਖਣ ਵਾਲੇ, ਕਹਿੰਦਾ ਬੱਕਰੀਆਂ ਵਾਲੇ ਵੱਜਿਆ ਕਰਨਗੇ।
ਹੂੰ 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 ਹੂੰ
ਮੈਂ ਕਿਹਾ ਬਿੰਦਰ, ਲੋਕਾਂ ਦੀਆਂ ਗੱਲਾਂ 'ਚ ਜੇ ਤੁਸੀਂ ਧਿਆਨ ਦਿਓਗੇ ਫਿਰ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਹੈਗੇ।
ਹੂੰ ਹੂੰ ਹੂੰ
ਚਲੋ ਸਾਲ ਸਾਲ 'ਚ ਦੋ ਵਾਰੀ ਬੱਕਰੀ ਸੂ ਪੈਂਦੀ ਆ, ਤਿੰਨ ਤਿੰਨ ਮੇਮਣੇ ਦਿੱਤੇ ਬੱਕਰੀ ਨੇ, ਕਿਸੇ ਨੇ ਦੋ ਮੇਮਣੇ ਦਿੱਤੇ, ਤੇ ਹੌਲੀ ਹੌਲੀ ਵੱਧਦੀਆਂ ਵੱਧਦੀਆਂ ਵਧੀਆ ਵਧੀ ਗਈਆਂ।
ਹੂੰ ਹੂੰ
ਜਿਵੇਂ ਆਪਾਂ ਕਹਿੰਦੇ ਨੇ ਵੀ ਕਾਲਾ ਸਿਉਣਾ, ਜਦੋਂ ਕੋਈ ਲੋੜ ਹੁੰਦੀ ਆ ਮੇਮਣੇ ਦਾ ਕੰਨ ਫੜਿਆ ਵੇਚਦਾ ਵੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਕਦੇ ਵੀ।
ਹੂੰ। ਵੇਚਤਾ, ਕੋਈ ਦਿੱਕਤ ਨਹੀਂ ਆਉਂਦੀ ਹੈ ਨਾ।
ਹਾਂ, ਹੁਣ ਅੱਜ ਸਾਡੇ ਕੋਲ ਤੁਸੀਂ ਦੇਖ ਕੇ ਆਏ ਹੋਵੋਗੇ ਚਾਲੀ ਪੰਜਾਹ ਬੱਕਰੀਆਂ।
ਹੂੰ। ਹਾਂ
ਕਹਿੰਦੇ ਉਹਨਾਂ ਦਾ ਕਾਰੋਬਾਰ ਕਿਵੇਂ ਆ, ਉਹ ਬੱਕਰੀਆਂ ਰੱਖਦੇ ਨੇ, ਕਹਿੰਦੇ ਸਾਨੂੰ ਤਾਂ ਇਹ ਲੱਗਦਾ ਉਹ ਗਰੀਬ ਜੇ ਨੇ।
ਹਾਂ
ਚੱਲ ਫਿਰ ਗਰੀਬ ਵੀ ਤੇ ਇਨਸਾਨ ਹੁੰਦੇ ਨੇ, ਠੀਕ ਆ।
ਹਾਂ, ਮਿਹਨਤ ਕਰਕੇ।
ਆਪਾਂ ਅਸੀਂ ਆਪਦੀ ਮਿਹਨਤ ਕਰਕੇ ਖਾਂਦੇ ਹਾਂ, ਆਪਾਂ ਕਿਹੜਾ ਮੰਗ ਕੇ ਖਾਂਦੇ। ਲੋਕਾਂ ਨੇ ਗੱਲਾਂ ਵੀਰੇ ਬਹੁਤ ਕੀਤੀਆਂ, ਬਾਹਲੀਆਂ ਗੱਲਾਂ ਕੀਤੀਆਂ ਨੇ। ਤੁਸੀਂ ਮੰਨ ਕੇ ਚੱਲ ਤੂੰ ਤੂੰ ਵੀ ਮੇਰੇ ਪਿੰਡ ਦਾ ਹਨਾ, ਆਪਣੇ ਪਿੰਡੋਂ ਵੀ ਲੋਕਾਂ ਨੇ ਪੜਤਾਲ ਕਰੀ ਵੀ ਇਹ ਬੱਕਰੀਆਂ ਰੱਖਦੇ ਨੇ, ਵੀ ਐਂ ਪੁੱਛਣ ਵਾਲਾ ਵੀ ਤੁਸੀਂ ਸਾਡੇ ਘਰੇ ਕਣਕ ਸਿੱਟ ਕੇ ਜਾਂਦੇ ਹੋ ਖਾਣ।
ਅੱਛਾ। ਹਾਂ
ਬਾਹਲੀ ਸੀਲ ਹੈ ਵੀਰੇ ਤਾਂ, ਇੱਕ ਬੂਰੀ ਇੱਕ ਇਹ।
ਜੀ ਜਿਆਦੇ ਇੱਕ ਹਾਂ ਬੂਰੀ ਵੀ ਨੀਲੀ ਰਾਵੀ ਦੀ ਆ ਗਈ।
ਦੁੱਧ ਦਾ ਰਿਕਾਰਡ ਵੀ ਇਹਦਾ ਬਹੁਤ ਸੋਹਣਾ ਗਾ, ਸੋਲਾਂ ਲੀਟਰ ਦੁੱਧ ਦਿੰਦੀ ਹੈ। ਨਹੀਂ ਵੀਰੇ, ਪਤਾ ਥਾਂ ਦੀ ਸਾਨੂੰ ਥੋੜੀ ਦਿੱਕਤ ਹੈ, ਹੁਣ ਤੈਨੂੰ ਪਤਾ ਨਾ ਥਾਂ ਦੀ ਘਾਟ ਹੈ ਸਾਨੂੰ।
ਹਾਂ ਹਾਂ ਦੇ ਹਾਂ। ਹੂੰ ਹੂੰ
ਸਾਡਾ ਇਹ ਸ਼ੌਂਕ ਹੈ ਵੀ ਮੇਰਾ ਆਪਦਾ ਹੈ ਵੀ ਅਸੀਂ ਘੱਟੋ ਘੱਟ ਸੌ ਮੱਝ ਸਾਡੇ ਕੋਲ ਹੋਵੇ। ਅਸੀਂ ਉਦੋਂ ਗਲਤੀ ਕਰ ਲਿਆ ਸ਼ੈੱਡ ਪਾ ਕੇ, ਜੇ ਕਿਤੇ ਟਾਇਲ ਵਾਲਾ ਪਾਇਆ ਹੁੰਦਾ ਨਾਲੇ ਤਾਂ ਸੱਤ ਠੰਡੀ ਰਹਿੰਦੀ।
ਹੂੰ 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 ਹੂੰ।
ਵੀ ਹੁਣ ਗਰਮੀ ਬਾਹਲੀ ਹੋ ਗਈ, ਅਸੀਂ ਤਾਂ ਬਹੁਤ ਪਛਤਾਉਣੇ ਆ ਸ਼ੈੱਡ ਪਾ ਕੇ।
ਬਈ ਊਂ ਸਾਰਾ ਖਰਚਾ ਕੱਢ ਕੇ ਬਚਤ ਹੈਗੀ ਇਹ ਚੋਂ ਵੀਹ ਮੱਝਾਂ ਚੋਂ ਤੁਹਾਨੂੰ?
ਬਾਈ ਬਚਤ ਤਾਂ ਜੇ ਆਪਾਂ ਕਹਿ ਦਈਏ, ਜੇ ਤਾਂ ਹੁਣ ਦੁੱਧ ਦਾ ਰੇਟ ਵਧੀਆ ਮਿਲੇ, ਹੁਣ ਜੇ ਤੈਨੂੰ ਸੱਚੀ ਦੱਸੀਏ ਵੀ ਆਪਣਾ ਪਚਵੰਜਾ ਰੁਪਏ ਲੀਟਰ ਦੁੱਧ ਜਾਂਦਾ ਗਾ।
ਹੂੰ। ਹਾਂ, ਪਚਵੰਜਾ ਜਾਂਦਾ, ਠੀਕ ਹੈ।
ਹਾਂ, ਵੀ ਉਹ ਵੀ ਫੈਟ ਤੇ ਲੈ ਜਾਂਦੇ ਨੇ, ਉਹ ਫੈਟ ਵੀ ਹਜੇ ਵੀ ਰੋਂਦੇ ਨੇ ਵੀ ਦੁੱਧ ਨਾਲੇ ਚੋ ਕੇ ਪਾਉਣੇ ਆ, ਕੋਈ ਗਾਲ ਬਾਲਟੀ ਵੀ ਨਹੀਂ ਪਾਉਂਦੇ ਹੈਗੇ, ਪਰ ਬਚਦਾ ਨਹੀਂ ਹੈਗਾ ਕੁਛ।
ਹੂੰ। ਹਾਂ ਹਾਂ ਹਾਂ,
ਤੋਤੇ ਵੀ ਰੱਖੇ ਹੋਏ ਨੇ ਅਸੀਂ।
ਤੋਤੇ ਵੀ ਰੱਖੇ ਹੋਏ ਨੇ।
ਹਾਂ, ਸ਼ੌਂਕ ਸਾਰਾ ਹੀ ਚੀਜ਼ ਦਾ ਹੈਗਾ। ਅਸੀਂ ਆਪ ਨਹੀਂ ਭੁੱਖੇ ਰਹਿ ਜਾਣਾ, ਪਰ ਇਹਨਾਂ ਦਾ ਢਿੱਡ ਅਸੀਂ ਪਹਿਲਾਂ ਭਰਦੇ ਹਾਂ।
ਇੰਨਾ ਦਾ ਢਿੱਡ ਪਹਿਲਾਂ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਤੁਹਾਡਾ ਨਾਂ ਕੀ ਆ?
ਸੁਖਦੀਪ ਕੌਰ ਵੀਰੇ।
ਠੀਕ ਆ ਭੈਣੇ, ਮੱਝਾਂ ਦਾ ਕੰਮ ਕਿੰਨੀਆਂ ਮੱਝਾਂ ਤੋਂ ਸ਼ੁਰੂ ਕੀਤਾ ਸੀ ਤੁਸੀਂ?
ਇੱਕ ਮੱਝ ਤੋਂ ਕੀਤਾ ਸੀ ਵੀਰੇ। ਆ ਮੈਂ ਹਾਂ, ਆਹ ਮੱਝ ਲਿਆਂਦੀ ਸੀ ਪਹਿਲਾਂ ਅਸੀਂ।
ਇੱਕ ਮੱਝ ਤੋਂ ਬਾਈ? ਲਓ ਵੀ ਇੱਕ ਮੱਝ ਤੋਂ ਬਾਈ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਰੰਗ ਭਾਗ ਲੱਗੇ ਪਏ ਨੇ। ਤੇ ਇਹ ਬਾਈ ਮੱਝਾਂ ਫਿਰ ਤੁਸੀਂ ਪਰਚੇਜ ਹੀ ਕੀਤੀਆਂ ਸਾਰੀਆਂ ਕਿ ਕੋਈ ਘਰ ਦੀਆਂ ਵੀ ਹੈਗੀਆਂ ਨਾਲ ਵਿੱਚ?
ਨਹੀਂ ਨਹੀਂ ਵੀਰੇ, ਤੈਨੂੰ ਸੱਚੀ ਗੱਲ ਦੱਸਦੇ, ਸਾਡੇ ਕੋਲ ਘਰ ਦੀ ਇੱਕ ਮੱਝ ਸੀਗੀ, ਕਿਉਂਕਿ ਜਿਹੜੀ ਮੇਰੀ ਮੰਮੀ ਹੈ ਨਾ, ਸਹੁਰਿਆਂ ਕੋਲ ਮੇਰੀ ਸੱਸ ਹੈ ਮੰਨ ਲਓ, ਉਹਦੇ ਹੱਥਾਂ ਨੂੰ ਥੋੜੀ ਜਿਹੀ ਕੋਈ ਇਹਦੀ ਬਿਮਾਰੀ ਹੈ, ਜਿਵੇਂ ਆਪਾਂ ਕਹਿੰਦੇ ਕੋਈ ਐਲਰਜੀ ਆ ਹਨਾ ਹੱਥਾਂ ਨੂੰ, ਉਹਦੇ ਨਾਲ ਸੱਪ ਨੇ ਇੱਥੇ ਡੰਗ ਮਾਰਿਆ ਸੀ ਇੱਕ ਵਾਰੀ, ਉਹ ਤੋਂ ਵਿਚਾਰੀ ਤੋਂ ਸਮਝਦੀਆਂ ਨਹੀਂ ਸੀਗੀਆਂ।
ਅੱਛਾ। ਹਾਂ ਹਾਂ, ਠੀਕ ਹੈ। ਹੂੰ। ਅੱਛਾ।
ਵੀ ਮੈਨੂੰ ਸ਼ੁਰੂ ਤੋਂ ਹੀ ਸ਼ੌਂਕ ਸੀਗਾ ਪਸ਼ੂਆਂ ਦਾ, ਬਚਪਨ ਤੋਂ ਹੀ।
ਠੀਕ ਹੈ।
ਤੇ ਹਾਂ, ਅਸੀਂ ਆਹ ਮੱਝ ਲਿਆਂਦੀ ਸੀ ਕੱਟੂ ਤੋਂ ਵੀਰੇ।
ਬਚਪਨ ਤੋਂ।
ਉਹ ਅਸੀਂ ਇਹਨੂੰ ਹਾਥੀ ਕਹਿ ਦਿੰਦੇ ਆ, ਇਹਦਾ ਸਰੀਰ ਹਾਥੀਆਂ ਪਸ਼ੂਆਂ ਉਹਦੇ ਵਰਗਾ, ਹਾਥੀ ਵਾਂਗੂ ਹੈ ਸਰੀਰ ਇਹਦਾ, ਭਾਰਾ ਹੈਗਾ।
ਠੀਕ ਆ। ਵੀ ਸਰੀਰ ਭਾਰਾ ਗਾ ਨਾ। ਹੂੰ।
ਇਹ ਮੈਂਸ ਲਿਆਂਦੀ ਸੀ ਵੀਰੇ ਇੱਕ ਅਸੀਂ।
ਅੱਛਾ।
ਚਲੋ ਹੌਲੀ ਹੌਲੀ ਸਾਨੂੰ ਐਂ ਲੱਗਿਆ ਵੀ ਜਦੋਂ ਅਸੀਂ ਇਹਦਾ ਦੁੱਧ ਪਾਉਣ ਲੱਗ ਗਏ, ਇੱਕ ਸਾਡੇ ਕੋਲ ਘਰ ਦੀ ਮੱਝ ਸੀਗੀ
ਇਹ ਕਦੋਂ ਲਿਆਂਦੀ ਸੀ ਬਾਈ ਮੱਝ?
ਵੀਰੇ। ਹੁਣ ਮੰਨ ਲਓ ਇਹਨੂੰ ਹੋ ਗਏ ਤਿੰਨ ਸਾਲ, ਤਿੰਨ ਸਾਲ ਹੋ ਗਏ।
ਤਿੰਨ ਸਾਲ ਹੋ ਗਏ ਵੀ ਕੰਮ ਸ਼ੁਰੂ ਕੀਤੇ ਨੂੰ, ਤਿੰਨ ਸਾਲ ਹੋ ਗਏ ਤੁਹਾਨੂੰ।
ਹਾਂ, ਤਿੰਨ ਸਾਲ ਹੋ ਗਏ ਵੀਰੇ। ਹਾਂ,
ਠੀਕ ਆ, ਤਿੰਨ ਸਾਲਾਂ ਦੇ ਵਿੱਚ ਇੰਨੇ ਪਸ਼ੂ ਬਣਾ ਲਏ।
ਅਸੀਂ ਇੰਨੇ ਪਸ਼ੂ ਬਣਾ ਲਏ।
ਹੂੰ
ਪਹਿਲਾਂ ਵੀਰੇ ਪਤਾ ਪੈਸਾ ਹਰ ਕਿਸੇ ਕੋਲ ਘਰੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹਨਾ ਵੀ ਨਹੀਂ ਹੁੰਦਾ ਪੈਸਾ।
ਹੂੰ
ਅਸੀਂ ਇਹ ਮੱਝ ਲੈ ਲਈ, ਇਹ ਤਾਂ ਅਸੀਂ ਨਗਦ ਲੈਤੀ ਸੀਗੀ।
ਹੂੰ
ਉਦੋਂ ਬਾਅਦ ਚਲੋ ਅਸੀਂ ਹੌਲੀ ਹੌਲੀ, ਜਿਵੇਂ ਆਪਾਂ ਕਹਿੰਦੇ ਨੇ ਕੋਈ ਵਪਾਰ ਕਰਦਾ ਬੰਦਾ, ਇੱਕ ਮੁੰਡਾ ਗਾ ਇੱਥੋਂ ਧੌਲੇ ਤੋਂ ਕਾਲਾ ਵਪਾਰੀ ਹੈ, ਉਹਦੇ ਨਾਲ ਅਸੀਂ ਉਹ ਤੋਂ ਮੱਝ ਲਿਆਂਦੀ।
ਹੂੰ ਹੂੰ ਹੂੰ
ਆਹ ਮੱਝ ਲਿਆਂਦੀ ਸੀ ਉਹ ਤੋਂ ਅਸੀਂ।
ਅੱਛਾ, ਆਹ ਮੱਝ ਲਿਆਂਦੀ ਸੀ, ਦੂਜੀ ਮੱਝ ਇਹ ਲਿਆਂਦੀ ਸੀ।
ਦੂਜੀ ਮੱਝ ਅਸੀਂ ਆਹ ਲਿਆਂਦੀ, ਆਹ ਲਿਆਂਦੀ ਅਸੀਂ।
ਠੀਕ ਹੈ।
ਚਲੋ ਉਹਦੇ ਨਾਲ ਸਾਡਾ ਲੈਣ ਦੇਣ ਵਧੀਆ ਬਣ ਗਿਆ ਤੇ ਉਹਦੇ ਨਾਲ ਹੁਣ ਘਰ ਵਾਲਾ ਕੰਮ ਹੈ, ਅਸੀਂ ਚਾਹੇ ਚਾਰ ਮੱਝਾਂ ਲਿਆਈਏ, ਦੋ ਲਿਆਈਏ, ਉਹਨੇ ਸਾਨੂੰ ਪੈਸੇ ਨੂੰ ਨਹੀਂ ਐ ਕਹਿਣਾ ਹੈਗਾ ਵੀ ਸਾਨੂੰ ਕਦੋਂ ਦੇ ਕੇ ਜਾਓਗੇ।
ਹੂੰ। ਹਾਂ,
ਜੇ ਹੁਣ ਤੁਹਾਡੇ ਸਾਹਮਣੇ ਅਸੀਂ ਹੁਣ ਫੋਨ ਕਰਦੀ ਉਹਨਾਂ ਨੂੰ, ਉਹ ਕਹੂ ਭੈਣੇ ਦੱਸ ਕਿੰਨੀਆਂ ਮੱਝਾਂ ਚਾਹੀਦੀਆਂ ਨੇ, ਅਸੀਂ ਭੇਜ ਦਿੰਦੇ ਹਾਂ। ਆਹ ਤਕਰੀਬਨ ਵੀਰੇ ਸਾਰੀਆਂ ਮੱਝਾਂ ਉਸੇ ਤੋਂ ਹੀ ਆਈਆਂ ਹੋਈਆਂ ਨੇਗੀਆਂ, ਉਸੇ ਤੋਂ ਆਈਆਂ ਹੋਈਆਂ ਨੇ
ਠੀਕ ਹੈ। ਉਸੇ ਤੇ ਆਈਆਂ ਹੋਈਆਂ ਨੇ। ਬਾਈ ਉਹ ਆਪਣੇ ਕਿ ਜਿਵੇਂ ਫਾਰਮ ਦੇ ਵਿੱਚ ਵੱਧ ਤੋਂ ਵੱਧ ਦੁੱਧ ਵਾਲੀ ਕਿੰਨੀ ਕੁ ਦੁੱਧ ਵਾਲੀ ਮੱਝ ਹੈਗੀ ਆ?
ਵੀਰੇ, ਸਾਰੀਆਂ ਇਹ ਚੌਦਾਂ ਲੀਟਰ ਵਾਲੀਆਂ ਨੇ।
ਪਲੱਸ ਨੇ ਚੌਦਾਂ ਤੋਂ ਹੈ।
ਹਾਂ,
ਠੀਕ ਹੈ।
ਇੱਕ ਮੈਂ ਸਦੋਂ ਕਾਲੇ ਤੋਂ ਅਸੀਂ ਆ ਲਿਆਂਦੀ ਸੀ, ਇਹ ਵਿਚਾਰੀ ਭੁੱਖ ਨੇ ਮਾਰੀ ਪਈ ਸੀ ਉਹ ਵੈਸੀ, ਆਪਦੀ ਸਿਹਤ ਤਾਂ ਤੁਹਾਨੂੰ ਹੁਣ ਵੀ ਦੱਸਦੀ ਹੈ ਹਨਾ।
ਹੂੰ। ਹਾਂ ਹਾਂ ਹਾਂ
ਤੇ ਉਹ ਕਹਿੰਦਾ ਮੈਂ ਕੱਟਿਆਂ ਵਾਲ ਨੂੰ ਵੀ ਜਿਵੇਂ ਆਹ ਨਹੀਂ ਜਾਂਦਾ, ਕਹਿੰਦਾ ਕਾਟੂ ਮਾਲ ਜਾਂਦਾ ਹਨਾ, ਵੀ ਲੈ ਜਾ, ਵੀ ਉਹਨੂੰ ਵੇਚਣੀ ਹੈ।
ਹਾਂ, ਵੀ ਉਹਨੂੰ ਵੇਚਣੀ ਆ। ਹੂੰ
ਮੈਂ ਵੀ ਕਾਲੇ ਵੇਚੀ ਨਾ ਇਹਨੂੰ, ਵੀ ਸਾਨੂੰ ਦੇ ਦੇ ਇਹ ਮੈਂਸ।
ਹੂੰ ਹੂੰ।
ਕਹਿੰਦਾ ਵੀ ਤੁਸੀਂ ਇਹ ਮੈਂਸ ਲੈ ਜਾਣੀ ਨਹੀਂ ਹੈਗੀ, ਕਹਿੰਦਾ ਦੁੱਧ ਨਹੀਂ ਹੈਗਾ ਇਹਦੇ ਥੱਲੇ।
ਅੱਛਾ।
ਸਾਨੂੰ ਛੇ ਲੀਟਰ ਉਹਨੇ ਜੋ ਕੇ ਦਿੱਤੀ ਸੀ, ਉਹਨੇ ਦਸ ਲੀਟਰ ਦੁੱਧ ਦਿੰਦੀ ਹੈ, ਦਸ ਲੀਟਰ ਦਿੰਦੀ ਹੈ ਹੁਣ ਇਹ।
ਹੁਣ ਦਸ ਲੀਟਰ ਦਿੰਦੀ ਆ ਦੁੱਧ। ਠੀਕ ਆ ਬਾਈ, ਫਿਰ ਜਿਵੇਂ ਇੰਨੀਆਂ ਮੱਝਾਂ ਹੋ ਗਈਆਂ ਹੁਣ ਤਾਂ ਫਿਰ ਸਾਰਾ ਦਿਨ ਹੀ ਲੱਗ ਜਾਂਦਾ ਉਹ ਕੰਮ ਕਾਰ ਤੇ ਤਾਂ ਸਵੇਰੇ?
ਹਾਂਜੀ ਵੀਰੇ। ਬਾਈ ਅਸੀਂ ਤਿੰਨ ਵਜੇ ਉੱਠਦੇ ਹਾਂ ਸਵੇਰੇ, ਪੰਜ ਵਜੇ ਦੋਜੀ ਆ ਜਾਂਦਾ।
ਹੂੰ ਹੂੰ। ਅੱਛਾ।
ਹਾਂ, ਪੰਜ ਵਜੇ ਦੋਜੀ ਆ ਜਾਂਦਾ, ਕਿਉਂ ਬਈ ਸੰਨੀ ਵੀ ਕਰਨੀ ਪੈਂਦੀ ਹੈ ਤੁਹਾਨੂੰ।
ਫਿਰ ਦੁੱਧ ਇਹਨਾਂ ਦਾ ਕਿੱਥੇ ਪਾਉਂਦੇ ਤੁਸੀਂ?
ਉਹ ਡੇਅਰੀ ਵਾਲੇ ਦੋਜੀ ਵੀ ਲੈ ਕੇ ਜਾਂਦਾ ਵੀਰੇ ਹਜੇ।
ਹਾਂ, ਦੁੱਧ ਹੀ ਲੈ ਕੇ ਜਾਂਦਾ।
ਹਾਂ ਬਈ, ਚੱਕਰ ਪਤਾ ਕੀ ਹੈਗਾ ਵੀ ਹੁਣ ਨਾ ਤਾਂ ਅਸੀਂ ਸਾਡੇ ਕੋਲ ਬੜੀ ਸ਼ੋਰਟ ਬੰਦਿਆਂ ਦੀ, ਵੀ ਮੇਰੇ ਘਰ ਵਾਲਾ ਇਕੱਲਾ ਹੀ ਹੈ, ਨਾ ਤਾਂ ਆਪਾਂ ਵੇਚਣ ਜਾ ਸਕਦੇ ਹਾਂ ਸ਼ਹਿਰ ਦੇ ਵਿੱਚ।
ਠੀਕ ਆ। ਹੂੰ ਹੂੰ ਹੂੰ।
ਬਾਕੀ ਚੀਜ਼ ਬਈ ਆਪਾਂ ਨੂੰ ਇਹ ਡਰ ਹੁੰਦਾ ਵੀ ਆਪਾਂ ਘਰੇ ਜੇ ਦੁੱਧ ਰੱਖ ਲਿਆ, ਸ਼ਹਿਰ ਦੇ ਵਿੱਚ ਲੈ ਗਏ, ਵਿਕੇ ਨਾ ਵਿਕੇ ਹਨਾ, ਕਿਉਂਕਿ ਆਪਾਂ ਨੂੰ ਗਾਈਡ ਕਰਨ ਵਾਲਾ ਜੇ ਬੰਦਾ ਮੂਹਰੇ ਹੋਵੇ ਵੀ ਆਹ ਤੁਹਾਡੀ ਚੀਜ਼ ਆਪਾਂ ਇੱਥੇ ਐ ਸੇਲ ਕਰਾ ਦਾਂਗੇ, ਫਿਰ ਆਪਾਂ ਹੋ ਜਾ ਕਾਰੋਬਾਰ ਕਰ ਸਕਦੇ ਹਾਂ।
ਵਿਕੇ ਨਾ ਵਿਕੇ। ਠੀਕ ਆ।
ਦੁੱਧ ਤਾਂ ਮੰਨ ਕੇ ਚਲੋ ਆਪਣਾ ਸੌ ਡੇਢ ਸੌ ਲੀਟਰ ਡੇਲੀ ਦਾ ਜਾਂਦਾ, ਡੇਲੀ ਦਾ ਜਾਂਦਾ।
ਡੇਲੀ ਦਾ ਜਾਂਦਾ। ਠੀਕ ਆ। ਪੈਂਦਾ ਬਾਈ ਡੇਅਰੀ 'ਚ ਆਏ ਉਹ ਦੋਜੀ ਲੈ ਕੇ ਜਾਂਦਾ ਗਾ।
ਹਾਂ, ਉਹ ਹਾਂ ਦੋਜੀ ਲੈ ਕੇ ਜਾਂਦਾ ਵੀਰੇ, ਦੋਜੀ ਲੈ ਕੇ ਜਾਂਦਾ। ਸਵਾ ਪੰਜ ਵਜੇ ਦੋਜੀ ਆਪਣੇ ਘਰੇ ਆ ਜਾਂਦਾ, ਚਾਰ ਵਜੇ ਅਸੀਂ ਧਾਰਾਂ ਚੋਣ ਲੱਗ ਜਾਂਦੇ ਹਾਂ, ਪੰਜ ਵਜੇ ਨੂੰ ਸਾਡਾ ਦੁੱਧ ਤਿਆਰ ਹੁੰਦਾ।
ਠੀਕ ਹੈ। ਹੂੰ। ਠੀਕ ਆ।
ਫਿਰ ਬਾਈ ਉਹ ਕਿੰਨਾ ਕੁ ਟਾਈਮ ਲੱਗ ਜਾਂਦਾ ਜਿਵੇਂ ਇੰਨੀਆਂ ਮੱਝਾਂ ਨੇ ਸਾਂਭਣ ਤੇ ਸਵੇਰੇ?
ਘੰਟੇ 'ਚ ਵੀਰੇ ਅਸੀਂ ਸੰਨੀ ਲਾ ਦਿੰਦੇ ਹਾਂ, ਮੇਰਾ ਡੈਡੀ, ਮੇਰੀ ਮੰਮੀ ਤੇ ਮੈਂ, ਤੇ ਇੱਕ ਗੁੜੀਆ ਤੁਹਾਨੂੰ ਪਤਾ ਛੋਟੀ ਆ, ਫਿਰ ਇੱਕ ਬੰਦਾ ਉਹਨੂੰ ਸਾਂਭਦਾ ਗਾ।
ਅੱਛਾ। ਹੂੰ। ਛੋਟੀ ਆ। ਹਾਂ।
ਅਸੀਂ ਸਾਰਿਆਂ ਨੂੰ ਸੰਨੀ ਕਰਕੇ ਗੋਹਾ ਸਿੱਟ ਕੇ ਧਾਰਾਂ ਚੋਣ ਲੱਗ ਜਾਂਦੇ ਹਾਂ।
ਕਿੰਨੇ ਵਜੇ ਨੂੰ ਵਿਹਲੇ ਹੋ ਜਾਂਦੇ ਬਾਈ ਜਾਵਾਂ?
ਸਵਾ ਪੰਜ ਵਜੇ ਦੋਧੀ ਦੁੱਧ ਲੈ ਜਾਂਦਾ, ਉਦੋਂ ਬਾਅਦ ਤੁਹਾਨੂੰ ਪਤਾ ਫਿਰ ਇਹਨਾਂ ਦਾ ਆਹ ਸਾਫ ਸਫਾਈ ਦਾ ਕੰਮ ਚੱਲ ਪੈਂਦਾ।
ਹਾਂ। ਬਸ ਇਹ ਦੁਆ ਵੀ ਵਿਹਲੇ ਹੈ।
ਹਾਂ, ਵਿਹਲੇ ਤੇ ਸਾਰਾ ਦਿਨ ਨਹੀਂ ਹੋਣ ਦਿੰਦੀਆਂ, ਤੁਹਾਨੂੰ ਪਤਾ ਦੇਖ ਲਓ ਇੱਕ ਵੱਜ ਗਿਆ ਸੀ, ਰੋਟੀ ਹਜੇ ਖਾਧੀ ਨਹੀਂ ਹੈਗੀ, ਖਾਧੀ ਨਹੀਂ ਰੋਟੀ ਖਾਣੀ ਹੈ।
ਹਜੇ ਖਾਧੀ ਨਹੀਂ। ਠੀਕ ਆ। ਉਹ ਕੰਮ ਤਾਂ ਬਈ ਔਖਾ ਹੀ ਆ ਇੱਕ ਤਰ੍ਹਾਂ ਦਾ ਹਨਾ, ਮਿਹਨਤ ਤਾਂ ਲੱਗਦੀ ਆ,
ਕੰਮ ਤਾਂ ਵੀਰੇ ਔਖਾ ਹੀ ਹੈ, ਪਰ ਜਿਹੜੇ ਹਿਸਾਬ ਨਾਲ ਆਪਾਂ ਮਿਹਨਤ ਕਰਦੇ ਹਾਂ ਨਾ, ਉਸ ਹਿਸਾਬ ਨਾਲ ਦੁੱਧ ਦਾ ਰੇਟ ਨਹੀਂ ਮਿਲਦਾ, ਨਹੀਂ ਮਿਲਦਾ, ਜਮਾਂ ਨਹੀਂ।
ਦੁੱਧ ਦਾ ਰੇਟ ਨਹੀਂ ਮਿਲਦਾ ਨਾ ਬਾਈ। ਉਹ ਸਹੀ ਰੇਟ ਕੀ ਹੋਣਾ ਚਾਹੀਦਾ ਦੁੱਧ ਦਾ?
ਦੇਖ ਵੀਰੇ, ਆਪਾਂ ਇਹ ਵੀ ਨਹੀਂ ਕਹਿੰਦੇ ਹਨਾ ਜਿਹੜੇ ਕੋਈ ਗਰੀਬ ਵਿਚਾਰੇ ਦੁੱਧ ਲੈਂਦੇ ਨੇ, ਜੇ ਆਪਾਂ ਕਹਦੇ ਵੀ ਸਹੀ ਰੇਟ ਤਾਂ ਸੌ ਰੁਪਏ ਕਿਲੋ ਹੋਣਾ ਚਾਹੀਦਾ, ਪਰ ਉਹ ਫਿਰ ਆਪਣੀ ਵੀਡੀਓ ਦੇਖ ਕੇ ਵਾਲਾ ਕਮੈਂਟ ਕਰਦਾ ਵੀ ਤੁਸੀਂ ਤਾਂ ਸੌ ਰੁਪਏ ਕਿਲੋ ਲੈ ਲਾਂਗੇ, ਗਰੀਬ ਅਸੀਂ ਕਿੱਥੋਂ ਲਵਾਂਗੇ।
ਹੂੰ। ਹਾਂ।
ਪਰ ਆਪਾਂ ਇਹ ਕਹਿੰਦੇ ਵੀ ਜਿਹੜੀ ਫੀਡ ਹੈਗੀ ਸੋਲਾਂ ਸੌ ਨੂੰ ਬੋਰੀ ਹੈ ਵੀਰੇ।
ਹੂੰ। ਹੂੰ। ਕਿਹੜੀ ਪਾਉਂਦੇ ਹੋ ਫੀਡ?
ਜੇ ਸਰ ਵੀਰੇ ਕਾਰਗਲ ਪਾਉਣੇ ਆ, ਨਾਲ ਆਪਾਂ ਹਰਾ ਵੀ ਪਾਉਣੇ, ਜਿਵੇਂ ਮੱਕੀ ਹੋ ਗਈ, ਬਰਸੀਨ, ਉਹ ਚੀਜ਼ ਪਾਉਣੇ ਆ, ਕਿਉਂਕਿ ਹੁਣ ਵੀਰੇ ਸੋਟ ਹੈ, ਤੁਹਾਨੂੰ ਵੀ ਪਤਾ ਹੈ ਨਹੀਂਗਾ, ਹਰਾ ਨਹੀਂ ਹੈਗਾ ਹਜੇ।
ਕਾਰਗਿਲ। ਠੀਕ ਆ। ਹੂੰ। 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 ਹੂੰ।
ਤੇ ਆਪਾਂ ਕਹਿੰਦੇ ਵੀ ਜੇ ਆਪਾਂ ਨੂੰ ਉਹ ਚੀਜ਼ਾਂ ਸਰਕਾਰ ਸਸਤੀਆਂ ਕਰੇ ਵੀਰੇ, ਚਾਹੇ ਦੁੱਧ ਆਪਣਾ ਤੀਹ ਚਾਲੀ ਵਿਕੀ ਜਾਵੇ, ਫਿਰ ਵੀ ਆਪਾਂ ਸੰਤੁਸ਼ਟ ਆ ਉਹਦੇ ਵਿੱਚ, ਹੈ ਨਾ।
ਹਾਂ। ਪਰ ਆਪਣਾ ਵੀ ਮੰਨ ਕੇ ਚੱਲੋ ਫੀਡ ਤੇ ਜਾਂ ਇਹਨਾਂ ਨੂੰ ਸਾਂਭਣ ਤੇ ਖਰਚਾ ਜਿਹੜਾ ਹੁੰਦਾ ਉਹ ਵੱਧ ਆਣਾ ਬਈ ਦੁੱਧ ਤੋਂ, ਵੀ ਦੁੱਧ 'ਚੋਂ ਤਾਂ ਬਚਤ ਹੈ ਨਹੀਂ ਕੋਈ ਮੈਨੂੰ ਲੱਗਦਾ।
ਵੱਧਦਾ ਵੀਰੇ, ਵੱਧਦਾ, ਬਚਤ ਹੈ ਨਹੀਂ ਵੀਰੇ, ਪਰ ਇਹ ਚੀਜ਼ ਹੁੰਦੀ ਵੀ ਚਲੋ ਆਈ ਚਲਾਈ ਚੱਲੀ ਜਾਂਦੀ, ਆਪਾਂ ਤਾਂ ਇਹ ਜੱਟ ਸੌਦਾ ਸਿੱਧਾ ਹੀ ਆ ਵੀ ਆਈ ਚਲਾਈ ਚੱਲੀ ਜਾਂਦੇ ਵੀ,
ਆਈ ਚਲਾਈ ਚੱਲੀ ਜੱਟ ਸਾਹਿਬ। ਬਾਕੀ ਆਪਾਂ ਤੂੜੀ ਤਾੜੀ ਨਹੀਂ ਗਿਣਦੇ ਹਜੇ।
ਇਹ ਤਾਂ ਜਮੀ ਨਹੀਂ ਗਿਣਦੇ। ਹੁਣ ਮੰਨ ਕੇ ਚਲੋ ਆਪਣਾ ਪਾਣੀ ਦਾ ਗਾ, ਉਹ ਨਹੀਂ ਗਿਣਦੇ ਆਪਾਂ, ਉਹ ਨਹੀਂ ਗਿਣਦੇ।
ਹਾਂ, ਉਹ ਨਹੀਂ ਗਿਣਦੇ, ਆ ਲਾਈਟ ਦਾ ਨਹੀਂ ਗਿਣਦੇ ਮੈਨੂੰ ਲੱਗਦਾ।
ਲਾਈਟ ਦਾ ਨਾ ਤੂੰ ਦੇਖ ਲੈ ਪੱਖੇ ਕਿੰਨੇ ਚੱਲੀ ਜਾਂਦੇ ਨੇ, ਦੇਖ ਲੈ ਕਿੰਨੇ ਨੇ, ਆਪ ਗਿਣਤੀ ਕਰ ਲੈ ਕਿੰਨੇ ਪੱਖੇ ਨੇ ਚੱਲੀ ਜਾਂਦੇ ਨੇ।
ਕਿੰਨੇ ਪੱਖੇ ਚੱਲਦੇ ਆ? ਗਿਆਰਾਂ ਬਾਰਾਂ ਪੱਖੇ ਨੇ ਨਾ ਬਈ, ਚੱਲੀ ਜਾਂਦੇ ਨੇ।
ਹਾਂ,
ਇਹ ਨਹੀਂ ਗਿਣਦੇ ਆਪਾਂ, ਹਰਾ ਨਹੀਂ ਗਿਣਦੇ, ਬਾਕੀ ਆਪਣੀ ਮਿਹਨਤ ਨਹੀਂ ਗਿਣਦੇ ਹਨਾ ਵਿੱਚ।
ਹਰਾ ਨਹੀਂ ਗਿਣਦੇ, ਚਾਰ ਬੰਦੇ ਆਪਾਂ, ਉਹ ਤਾਂ ਮਿਹਨਤ ਗਿਣਦੇ ਨਹੀਂ ਹੈਗੇ।
ਚਾਰ ਬੰਦੇ ਜੇ ਪੰਜ ਸੌ ਦਾ ਵੀ ਲਾਈਏ ਬੰਦਾ, ਦੋ ਹਜ਼ਾਰ ਤਾਂ ਬੰਦੇ ਦੀ ਹੋ ਗਈ, ਆਪਣਾ ਹੋ ਗਿਆ ਨਾ।
ਦੋ ਹਜ਼ਾਰ ਆਪਣਾ ਹੀ ਹੋ ਗਿਆ।
ਜੇ ਆਪਾਂ ਐਂ ਕਰਨ ਲੱਗੇ ਫਿਰ ਤਾਂ ਇਹ ਕਾਮਯਾਬ ਹੀ ਨਹੀਂ ਹੁੰਦਾ ਕੰਮ।
ਹੂੰ, ਨਾ ਹੈ ਨਹੀਂ ਕਾਮਯਾਬ।
ਹੂੰ।
ਪਰ ਇੰਨਾ ਕਿ ਕਹਿਣੇ ਆ ਵੀਰੇ ਵੀ ਜੇ ਆਪਾਂ ਇਹਨਾਂ ਦਾ ਢਿੱਡ ਭਰਦੇ ਆ ਤਾਂ ਭੁੱਖਾ ਹੀ ਆਪਾਂ ਨੂੰ ਵੀ ਨਹੀਂ ਮਰਨ ਦਿੰਦੀਆਂ।
ਹੂੰ। ਠੀਕ ਆ।
ਜੋ ਵੀ ਕੁਛ ਅੱਜ ਸਾਡੇ ਕੋਲ ਇਹਨਾਂ ਦੀ ਦੇਣੀ ਹੈ, ਇਹਨਾਂ ਦੀ ਦੇਣੀ ਆ।
ਇਹਨਾਂ ਦੇ ਦੇਣਾ। ਠੀਕ ਆ।
ਫਿਰ ਸਾਡੇ ਕੋਲ ਬੱਕਰੀਆਂ ਦਾ ਅਸੀਂ ਕੰਮ ਸ਼ੁਰੂ ਕੀਤਾ ਸੀਗਾ।
ਹਾਂ ਬਈ, ਬੱਕਰੀਆਂ ਦਾ ਕਿਵੇਂ ਕੀਤਾ ਹੱਜ ਸ਼ੁਰੂ ਕੰਮ?
ਸੁਣੋ ਦੱਸਦੇ ਵੀਰੇ, ਮੰਨ ਕੇ ਚੱਲੋ ਵੀ ਮੇਰੇ ਘਰ ਵਾਲਾ ਕਹਿੰਦਾ ਚਲੋ ਹੁਣ ਆਪਣਾ ਆਪਾਂ ਪਿੰਡਾਂ 'ਚ ਤਾਂ ਇਹੀ ਕਹਿੰਦੇ ਵੀ ਮੇਰੇ ਘਰ ਵਾਲਾ ਕਹਿੰਦਾ ਹਨਾ ਵੀ ਇਹ ਤਾਂ ਹਸਬੈਂਡ ਆ ਗਏ ਤਾਂ ਸ਼ਹਿਰਾਂ ਵਾਲਿਆਂ ਦੇ ਚੋਚਲੇ ਵੋਚਲੇ ਜਿਹੇ ਹੋ ਗਏ ਨਾ।
ਹੂੰ। ਹਾਂ ਹਾਂ। ਹਾਂ ਬਈ।
ਤੇ ਉਹ ਕਹਿੰਦਾ ਵੀ ਬੱਕਰੀਆਂ ਦਾ ਸ਼ੌਂਕ ਹੈ ਸੁਖਦੀਪ, ਵੀ ਸਾਂਭ ਲੇਂਗੀ, ਮੀਂਗਣਾ ਤੋਂ ਤੈਨੂੰ ਸੂਗ ਜੀ ਤਾਂ ਨਹੀਂ ਆਉਂਦੀ?
ਹਾਂ।
ਮੈਂ ਕਿਹਾ ਨਹੀਂ, ਵੀ ਲੋਕ ਬਾਹਰ ਜਾਂਦੇ ਨੇ ਪੈਂਤੀ ਪੈਂਤੀ ਲੱਖ ਰੁਪਇਆ ਲਾ ਕੇ ਹਨਾ, ਇਹ ਵੀ ਆਪਣਾ ਕੰਮ ਹੈ।
ਹੂੰ।
ਦੇਖੋ ਬਾਹਰ ਵੀ ਆ ਵਾਲਾ ਸ਼ਿਫਟਾਂ ਲਾਵਾਂਗੇ ਆਪਾਂ ਨੂੰ ਫੇਰ ਪੈਸੇ ਮਿਲਣਗੇ।
ਹੂੰ।
ਇਹ ਆਪਦਾ ਕੰਮ ਹੈ, ਜੇ ਦੋ ਘੰਟੇ ਲੇਟ ਕਰ ਲਾਂਗੇ ਤਾਂ ਵੀ ਕੋਈ ਦਿੱਕਤ ਨਹੀਂ ਹੈਗੀ ਹਨਾ।
ਤਾਂ ਵੀ ਕੋਈ ਦਿੱਕਤ ਨਹੀਂ।
ਜੇ ਆਪਾਂ ਕਿਸੇ ਦੇ ਦਿਹਾੜੀ ਤੇ ਜਾਵਾਂਗੇ, ਉਹ ਵੀ ਆਪਾਂ ਨੂੰ ਅੱਠ ਘੰਟੇ ਲਵਾ ਕੇ ਅਗਲਾ ਫੇਰ ਦਿਹਾੜੀ ਦਊਗਾ।
ਹੂੰ।
ਇਹ ਆਪਣਾ ਕੰਮ ਹੈ ਵੀ ਆਪਾਂ ਕਦੋਂ ਮਰਜ਼ੀ ਬੈਠ ਵੀ ਸਕਦੇ ਹਾਂ, ਰੈਸਟ ਵੀ ਕਰ ਸਕਦੇ ਹਾਂ।
ਹੂੰ।
ਤੇ ਅਸੀਂ ਦੋ ਬੱਕਰੀਆਂ ਰੱਖ ਲਈਆਂ।
ਹੂੰ।
ਲੋਕ ਸਾਨੂੰ ਕਹਿੰਦੇ ਵੀ ਇੱਥੋਂ ਕਹਿਣ ਲੱਗੇ, ਕਹਿੰਦੇ ਇਹਨਾਂ ਨੇ ਤਾਂ ਵੀ ਆਹ ਜਿਵੇਂ ਮਾੜੇ ਮੰਗਤੇ ਜੇ ਆ ਕੋਈ ਕੰਮ ਕਰਦੇ ਨੇ, ਉਹ ਕੰਮ ਸ਼ੁਰੂ ਕਰ ਲਿਆ ਇਹਨਾਂ ਨੇ ਤਾਂ ਬੱਕਰੀਆਂ ਰੱਖਣ ਵਾਲੇ, ਕਹਿੰਦਾ ਬੱਕਰੀਆਂ ਵਾਲੇ ਵੱਜਿਆ ਕਰਨਗੇ।
ਹੂੰ। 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 ਹੂੰ।
ਮੈਂ ਕਿਹਾ ਬਿੰਦਰ, ਲੋਕਾਂ ਦੀਆਂ ਗੱਲਾਂ 'ਚ ਜੇ ਤੁਸੀਂ ਧਿਆਨ ਦਿਓਗੇ ਫਿਰ ਕਦੇ ਵੀ ਕਾਮਯਾਬ ਨਹੀਂ ਹੋ ਸਕਦੇ ਹੈਗੇ।
ਹੂੰ। ਹੂੰ।
ਵੀ ਆਹ ਧਿਆਨ ਤਾਂ ਛੱਡ ਦਿਓ, ਜਿਹੜਾ ਕੋਈ ਕੁਝ ਬੋਲਦਾ ਉਹਨੂੰ ਬੋਲੀ ਜਾਣ ਦਿਓ।
ਹੂੰ।
ਅਸੀਂ ਦੋ ਬੱਕਰੀਆਂ ਰੱਖ ਲਈਆਂ, ਹੁਣ ਅੱਜ ਸਾਡੇ ਕੋਲ ਤੁਸੀਂ ਦੇਖ ਕੇ ਆਏ ਹੋਵੋਗੇ ਚਾਲੀ ਪੰਜਾਹ ਬੱਕਰੀਆਂ ਨੇਗੀਆਂ।
ਹੂੰ। ਹਾਂ, ਚਾਲੀ ਪੰਜਾਹ ਬੱਕਰੀਆਂ ਹੋ ਗਈਆਂ।
ਪਰ ਇਹ ਚੀਜ਼ ਹੁੰਦੀ ਹੈ ਵੀ ਹਰ ਇੱਕ ਚੀਜ਼ ਸਮਾਂ ਮੰਗਦੀ ਹੈ।
ਤੇ ਬੱਕਰੀਆਂ ਦਾ ਕੰਮ ਦੋ ਬੱਕਰੀਆਂ ਤੋਂ ਸ਼ੁਰੂ ਕੀਤਾ, ਮੱਝਾਂ ਦਾ ਇੱਕ ਤੋਂ ਇੱਕ ਤੋਂ ਕੀਤਾ।
ਦੋ, ਇਹ ਮੱਝਾਂ ਦਾ ਇੱਕ ਤੋਂ ਕੀਤਾ ਸੀਗਾ।
ਤਿੰਨ ਸਾਲਾਂ ਦੇ ਵਿੱਚ ਇੰਨੇ ਪਸ਼ੂ ਬਣਾ ਲਏ ਤੇ ਚਾਲੀ ਬੱਕਰੀਆਂ ਬਣਾ ਲਈਆਂ ਹਨਾ।
ਹਾਂ, ਚਾਲੀ ਬੱਕਰੀਆਂ ਬਣਾ ਲਈਆਂ।
ਬੱਕਰੀਆਂ ਵੀ ਬਈ ਨਾਲ ਹੀ ਲਿਆਏ ਸੀਗੇ ਮੱਝਾਂ ਦੇ?
ਹਾਂ, ਉਦੋਂ ਬਾਅਦ ਦੋ ਬੱਕਰੀਆਂ ਲਿਆਂਦੀਆਂ ਸੀ ਜੀ ਅਸੀਂ।
ਠੀਕ ਆ।
ਫਿਰ ਹੌਲੀ ਹੌਲੀ ਮੰਨ ਕੇ ਚੱਲੋ ਜਿਵੇਂ ਆਪਾਂ ਕਹਿੰਦੇ ਨੇ ਵੀ, ਕਿਉਂਕਿ ਬੱਕਰੀਆਂ ਦਾ ਵੀ ਸਾਨੂੰ ਕਿਹੜਾ ਪਤਾ ਸੀ ਵੀ ਕਿਵੇਂ ਇਹਨਾਂ ਦੀ ਸਮਾਈ ਹੁੰਦੀ ਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਸੀਗੀ।
ਹੂੰ ਹੂੰ
ਵੀ ਚਲੋ ਅਸੀਂ ਦੋ ਬੱਕਰੀਆਂ ਰੱਖੀਆਂ, ਦੋ ਤੋਂ ਅਸੀਂ ਪੰਜ ਬੱਕਰੀਆਂ ਰੱਖ ਲਈਆਂ ਸੀਗੀਆਂ।
ਹੂੰ
ਚਲੋ ਸਾਲ ਸਾਲ 'ਚ ਦੋ ਵਾਰੀ ਬੱਕਰੀ ਸੂ ਪੈਂਦੀ ਆ, ਤਿੰਨ ਤਿੰਨ ਮੇਮਣੇ ਦਿੱਤੇ ਬੱਕਰੀ ਨੇ, ਕਿਸੇ ਨੇ ਦੋ ਮੇਮਣੇ ਦਿੱਤੇ, ਤੇ ਹੌਲੀ ਹੌਲੀ ਵੱਧਦੀਆਂ ਵੱਧਦੀਆਂ ਵਧੀਆ ਵਧੀ ਗਈਆਂ।
ਹੂੰ ਹੂੰ
ਜਿਵੇਂ ਆਪਾਂ ਕਹਿੰਦੇ ਨੇ ਵੀ ਕਾਲਾ ਸਿਉਣਾ, ਜਦੋਂ ਕੋਈ ਲੋੜ ਹੁੰਦੀ ਆ ਮੇਮਣੇ ਦਾ ਕੰਨ ਫੜਿਆ ਵੇਚਦਾ ਵੀ, ਕੋਈ ਦਿੱਕਤ ਨਹੀਂ ਆਉਂਦੀ ਹੈਗੀ ਕਦੇ ਵੀ।
ਹੂੰ। ਵੇਚਤਾ, ਕੋਈ ਦਿੱਕਤ ਨਹੀਂ ਆਉਂਦੀ ਹੈ ਨਾ।
ਹਾਂ
ਠੀਕ ਆ ਬਾਈ। ਤੇ ਬਾਈ ਉਹ ਫਿਰ ਹੁਣ ਬੰਦੇ ਰੱਖੇ ਹੋਏ ਨੇ ਉਹਨਾਂ ਤੇ ਬੱਕਰੀਆਂ?
ਨਾ ਬਈ, ਕੋਈ ਬੰਦਾ ਨਹੀਂ ਹੈਗਾ, ਮੇਰੇ ਡੈਡੀ ਨੇ, ਡੈਡੀ ਨੇ ਮੇਰੇ।
ਅੱਛਾ, ਅੱਛਾ ਡੈਡੀ ਨੇ। ਠੀਕ ਹੈ, ਵੀ ਉਹੀ ਸਾਂਭਦੇ ਆ ਬੱਕਰੀਆਂ ਨੂੰ।
ਹਾਂ ਵੀਰੇ, ਇੱਕ ਸੱਚਾਈ ਦੱਸਦੀ ਹਾਂ ਮੈਂ ਤੁਹਾਨੂੰ, ਕਿਉਂਕਿ ਸੱਚਾਈ ਦੱਸਣ 'ਚ ਕੋਈ ਸ਼ਰਮ ਨਹੀਂ ਹੁੰਦੀ।
ਹੂੰ ਹੂੰ।
ਮੇਰੇ ਡੈਡੀ ਡਰਿੰਕ ਬਾਹਲੀ ਕਰਦੇ ਸੀ, ਬਹੁਤ ਜ਼ਿਆਦਾ ਡਰਿੰਕ ਕਰਦੇ ਸੀਗੇ।
ਅੱਛਾ। ਹੂੰ
ਸਾਨੂੰ ਜਦੋਂ ਮੰਨ ਕੇ ਚੱਲੋ ਵੀ ਕਿਤੇ ਸਾਨੂੰ ਕਹਿ ਦਿੰਦੇ ਵੀ ਤੇਰਾ ਡੈਡੀ ਉੱਥੇ ਡਿੱਗਿਆ ਪਿਆ ਡਰਿੰਕ ਕਰਕੇ, ਕਿਤੇ ਉੱਥੇ ਡਿੱਗੇ ਪਏ ਨੇ।
ਹੂੰ
ਮੈਂ ਆਖਿਆ ਵੀ ਪਿੰਦਰੇ ਨਾਲੇ ਤਾਂ ਇਹਨਾਂ ਦਾ ਮਨ ਲੱਗ ਜੂਗਾ ਹਨਾ।
ਹੂੰ ਹੂੰ ਹੂੰ।
ਉਹਨਾਂ ਨੂੰ ਵੀ ਲੋਕ ਪਤਾ ਕੀ ਕਹਿੰਦੇ ਵੀ ਤੁਸੀਂ ਇਹ ਕੀ ਕਿੱਤਾ ਕਰਦੇ ਹੋ, ਵੀ ਇਹ ਕੋਈ ਚੰਗਾ ਕੰਮ ਨਹੀਂ, ਜੱਟਾਂ ਵਾਲਾ ਕੰਮ ਨਹੀਂ ਹੈਗਾ, ਕਹਿੰਦੇ ਬੱਕਰੀਆਂ ਵਾਲਾ, ਬੱਕਰੀਆਂ ਨਹੀਂ ਰੱਖਣੀਆਂ ਤੁਸੀਂ।
ਜੱਟਾਂ ਵਾਲਾ ਕੰਮ ਨਹੀਂ ਹੈਗਾ ਵੀ ਬੱਕਰੀਆਂ ਵਾਲਾ। ਹਾਂ।
ਮੈਂ ਕਿਹਾ ਡੈਡੀ ਵੀ ਗੱਲ ਸੁਣੋ, ਨਾਲੇ ਤਾਂ ਤੁਸੀਂ ਆਪਣੀ ਸਿਹਤ ਖਰਾਬ ਕਰਦੇ ਹੋ। ਹੌਲੀ ਹੌਲੀ ਸਮਝਾਇਆ।
ਹੂੰ।
ਲੋਕਾਂ ਨੇ ਗੱਲਾਂ ਵੀਰੇ ਬਹੁਤ ਕੀਤੀਆਂ, ਬਾਹਲੀਆਂ ਗੱਲਾਂ ਕੀਤੀਆਂ ਨੇ। ਤੁਸੀਂ ਮੰਨ ਕੇ ਚੱਲ ਤੂੰ ਤੂੰ ਵੀ ਮੇਰੇ ਪਿੰਡ ਦਾ ਹਨਾ, ਆਪਣੇ ਪਿੰਡੋਂ ਵੀ ਲੋਕਾਂ ਨੇ ਪੜਤਾਲ ਕਰੀ ਵੀ ਇਹ ਬੱਕਰੀਆਂ ਰੱਖਦੇ ਨੇ, ਵੀ ਐਂ ਪੁੱਛਣ ਵਾਲਾ ਵੀ ਤੁਸੀਂ ਸਾਡੇ ਘਰੇ ਕਣਕ ਸਿੱਟ ਕੇ ਜਾਂਦੇ ਹੋ ਖਾਣ ਨੂੰ।
ਅੱਛਾ। ਹਾਂ।
ਬਈ ਇਹ ਲੋਕ ਨੇ, ਲੋਕ ਜੇ ਤਾਂ ਆਪਾਂ ਨਹੀਂ ਫੜ ਸਕਦੇ, ਜੇ ਤਾਂ ਕਹਿੰਦੇ ਬੰਦਾ ਭੁੱਖਾ ਮਰਦਾ ਫਿਰ ਤਾਂ ਕਹਿਣਗੇ ਕੰਮ ਕਰ ਲੈਣ।
ਲੋਕਾਂ ਦਾ ਬਾਈ ਕੀ ਮੂੰਹ ਫੜ ਲਾਂਗੇ ਆਪਾਂ। ਹੂੰ।
ਜੇ ਆਪਾਂ ਅੱਜ ਕੰਮ ਕਰਦੇ ਆ ਫਿਰ ਕਹਿੰਦੇ ਇਹ ਕੋਈ ਚੱਜ ਦਾ ਕਿੱਤਾ ਨਹੀਂ ਹੈਗਾ, ਇਹਨਾਂ ਨੇ ਬੱਕਰੀਆਂ ਰੱਖ ਲਈਆਂ, ਬੱਕਰੀਆਂ ਰੱਖ ਲਈਆਂ।
ਚੱਜ ਦਾ ਕਿਤੇ ਨਾਲੇ ਬੱਕਰੀਆਂ ਰੱਖਦੇ ਆ।
ਪਰ ਆਪਾਂ ਇਹ ਕਹਿੰਦੇ ਬਈ ਕੰਮ ਕੰਮ ਕੋਈ ਵੀ ਮਾੜਾ ਨਹੀਂ ਹੈਗਾ, ਵੀ ਮੱਝਾਂ ਵੀ ਰੱਖੀਆਂ ਹੋਈਆਂ ਨੇ।
ਪਰ ਹੁਣ ਆਹ ਵੀਡੀਓ ਦੇ ਨਾਲ ਦੇਖ ਲੈਣਗੇ ਵੀ ਮੱਝਾਂ ਵੀ ਰੱਖੀਆਂ ਹੋਈਆਂ ਨੇ ਇੰਨੀਆਂ ਨਾ। ਹੂੰ।
ਹਾਂ, ਪਰ ਆਪਾਂ ਇਹ ਕਹਿੰਦੇ ਵੀ ਗੱਲਾਂ ਕਰਨ ਨਾਲੋਂ ਵੀ ਮਿਹਨਤ ਕਰ ਲਓ, ਉਹ ਚੰਗਾ ਨਹੀਂ ਹੈਗਾ।
ਸਹੀ ਗੱਲ ਆ। ਇਹਦਾ ਬਾਈ ਉਹ ਕਹਿੰਦੇ ਨਹੀਂ ਹੁੰਦੇ,
ਪਰ ਆਪਾਂ ਇਹ ਕਹਿੰਦੇ ਵੀ ਲੋਕ ਆਪਣੇ ਦੁੱਖ ਤੋਂ ਘੱਟ ਦੁਖੀ ਨੇ, ਜੇ ਕੋਈ ਰੱਜ ਕੇ ਰੋਟੀ ਖਾਣ ਲੱਗ ਗਿਆ ਉਹ ਤੋਂ ਵੱਧ ਦੁਖੀ ਹੁੰਦੇ ਨੇ।
ਵੱਧ ਦੁਖੀ ਹੁੰਦੇ ਆ।
ਆਪਾਂ ਮੈਂ ਨਾਂ ਨਹੀਂ ਲੈਣਾ ਚਾਹੁੰਦੀ, ਪਰ ਮੈਨੂੰ ਉਹ ਚੀਜ਼ ਦਾ ਹੁੰਦਾ, ਆਪਾਂ ਨੂੰ ਫੀਲ ਤਾਂ ਹੁੰਦਾ ਨਾ।
ਉਹਦਾ ਹੁੰਦਾ ਬਾਈ ਫਿਰ ਦੁੱਖ ਤਾਂ ਲੱਗਦਾ।
ਆਪਣੇ ਪਿੰਡ ਦੇ ਹੀ ਸੀ ਕੋਈ ਬੰਦਾ, ਉਹਨਾਂ ਨੇ ਗਾਹਾਂ ਕਿਸੇ ਕੰਮ ਵਾਲੀ ਤੋਂ ਪੁੱਛਿਆ ਕਿਉਂ ਇੱਥੇ ਆਈ ਹੋਈ ਸੀ ਉਹ, ਕਹਿੰਦੇ ਉਹਨਾਂ ਦਾ ਕਾਰੋਬਾਰ ਕਿਵੇਂ ਆ, ਉਹ ਬੱਕਰੀਆਂ ਰੱਖਦੇ ਨੇ। ਕਹਿੰਦੇ ਸਾਨੂੰ ਤਾਂ ਇਹ ਲੱਗਦਾ ਉਹ ਗਰੀਬ ਜੇ ਨੇ।
ਹਾਂ
ਚੱਲ ਫਿਰ ਗਰੀਬ ਵੀ ਤੇ ਇਨਸਾਨ ਹੁੰਦੇ ਨੇ, ਠੀਕ ਆ।
ਹਾਂ।
ਆਪਾਂ ਅਸੀਂ ਆਪਦੀ ਮਿਹਨਤ ਕਰਕੇ ਖਾਂਦੇ ਹਾਂ, ਆਪਾਂ ਕਿਹੜਾ ਮੰਗ ਕੇ ਖਾਂਦੇ ਹਾਂ।
ਮਿਹਨਤ ਕਰਕੇ ਨਾ, ਸਹੀ ਗੱਲ ਆ ਬਾਈ। ਬਾਕੀ ਉਹ ਕਹਿੰਦੇ ਹੁੰਦੇ ਨਾ ਸਿਆਣੇ ਵੀ ਆਰੀ ਦੇ ਇੱਕ ਪਾਸੇ ਹੁੰਦੇ ਦੰਦੇ ਜਹਾਨ ਦੇ ਦੋਨੇ ਪਾਸੇ ਆ।
ਲੋਕਾਂ ਦਾ ਦੋਨੇ ਪਾਸੇ ਆ।
ਇਹਨਾਂ ਦਾ ਆਪਾਂ ਕੋਈ ਹੱਲ ਨਹੀਂ ਕਰ ਸਕਦੇ।
ਹਾਂ, ਉਹੀ ਗੱਲ ਆ ਵੀਰੇ,
ਇਹਦਾ ਲੋਕਾਂ ਨੇ ਤਾਂ ਕੰਮ ਆ ਬੋਲਣਾ, ਆਪਣਾ ਕੰਮ ਆ ਮਿਹਨਤ ਕਰਨਾ, ਤੇ ਆਹ ਮਿਹਨਤ ਦੀਂਦੀ ਆ ਬਾਈ ਤੇਰੀ ਹਨਾ।
ਸਹੀ ਗੱਲ ਆ ਵੀਰੇ। ਪਰ ਬਈ ਮੈਂ ਆਪਾਂ ਤਾਂ ਸਾਰਾ ਪਰਿਵਾਰ ਅਸੀਂ ਮੋਢੇ ਨਾਲ ਮੋਢਾ ਲਾ ਕੇ ਚੱਲਿਆ। ਬਾਕੀ ਸੁਣੋ ਗੱਲ ਵਿੱਚ ਰਹਿ ਗਈ, ਡੈਡੀ ਬਹੁਤ ਜ਼ਿਆਦਾ ਡਰਿੰਕ ਕਰਦੇ ਸੀ, ਕਿਤੇ ਅਸੀਂ ਕਿਤੋਂ ਲੈ ਕੇ ਆਉਂਦੇ ਚੱਕ ਕੇ, ਕਿਤੇ ਕਿਤੋਂ ਲੈ ਕੇ ਆਉਂਦੇ।
ਹੂੰ।
ਅੱਜ ਉਹਨਾਂ ਦਾ ਬੱਕਰੀਆਂ ਨਾਲ ਇੰਨਾ ਲਗਾਅ ਹੋ ਗਿਆ, ਤੁਸੀਂ ਹੁਣ ਸਿਹਤ ਵੀ ਦੇਖ ਕੇ ਆਏ ਹੋਵੋਗੇ ਹਨਾ, ਹੁਣ ਉਹ ਡਰਿੰਕ ਵੀ ਛੱਡ ਗਏ, ਸਾਰਾ ਕੁਝ ਬਹੁਤ ਵਧੀਆ ਸੈੱਟ ਹੈ ਵੀਰੇ, ਸਾਡਾ ਪਰਿਵਾਰ ਠੀਕ ਹੈ।
ਹਾਂ ਹਾਂ। ਠੀਕ ਹੈ।
ਜਿਨ੍ਹਾਂ ਨੇ ਮੈਂ ਤਾਂ ਕਹਿੰਦੀ ਵਧੀਆ ਹੋ ਗਿਆ, ਲੋਕਾਂ ਨੇ ਗੱਲਾਂ ਕੀਤੀਆਂ, ਸਾਡਾ ਸਾਰਾ ਕੁਝ ਵਧੀਆ ਸਿਸਟਮ ਸਹੀ ਹੋ ਗਿਆ।
ਨਾਲੇ ਬੱਕਰੀਆਂ ਚਾਲੀ ਪੰਤਾਲੀ ਹੋ ਗਈਆਂ ਨਾ, ਤੇ ਬਾਕੀ ਆ ਮੱਝਾਂ ਹੋ ਗਈਆਂ ਦਸ ਪੰਦਰਾਂ।
ਪੰਤਾਲੀ ਹੋ ਗਈਆਂ, ਨਾਲੇ ਸਾਡਾ ਘਰ ਦਾ ਕੰਮ ਹੈਗਾ, ਨਾਲੇ ਮੱਝਾਂ ਹੋ ਗਈਆਂ।
ਹੂੰ। ਤੇ ਬਾ- ਬਾਕੀ ਬਈ ਫਿਰ ਜਿਵੇਂ ਹੁਣ ਤੁਸੀਂ ਆਹ ਨੀਲੀ ਰਾਵੀ ਨਸਲ ਵੀ ਰੱਖੀ ਹੋਈ ਆ ਹਨਾ, ਜਿਵੇਂ ਇੱਕ ਮੱਝ ਉਹ ਖੜੀ ਆ, ਇੱਕ ਆਹ ਸੀ।
ਦੋ ਨੇ ਵੀਰੇ। ਹਾਂ, ਉਹ ਮੱਝ ਦਿਖਾਓ ਤੁਸੀਂ, ਨੀਲੀ ਰਾਵੀ, ਉਹ ਕਿੰਨੀ ਸੋਹਣੀ ਹੈ, ਬਹੁਤ ਵਧੀਆ ਉਹਦਾ।
ਠੀਕ ਆ। ਤੇ ਇੱਕ ਆਹ ਮੱਝ ਵੀ ਨੀਲੀ ਰਾਵੀ ਦੀ ਹੈ ਨਾ ਬਾਈ।
ਹਾਂ, ਇਹ ਵੀ ਨੀਲੀ ਰਾਵੀ।
ਇਹ ਇਹ ਨਸਲ ਕਿੱਥੋਂ ਲਿਆਂਦੀ ਫਿਰ ਤੁਸੀਂ?
ਕਿ ਇਹ ਵੀ ਉਹੀ ਵਪਾਰੀ ਦੇ ਕੇ ਗਿਆ ਬੰਦਾ?
ਨਾ ਨਾ, ਇਹ ਇਹ ਦੋ ਮੱਝਾਂ ਨਹੀਂ ਉਹਨਾਂ ਤੋਂ ਲਿਆਂਦੀਆਂ ਵੀਰੇ।
ਹੂੰ।
ਆਹ ਇੱਕ ਨਹੀਂ ਸੱਚ ਲਿਆਂਦੀ, ਉਹ ਤਾਂ ਕਾਲੇ ਤੋਂ ਆਈ ਹੋਈ ਹੈਗੀ। ਇਹ ਅਸੀਂ ਢਿੱਲਵਾਂ ਤੋਂ ਲਿਆਏ ਸੀਗੇ।
ਠੀਕ ਹੈ। ਚਲੋ ਇਹ ਬਾਈ ਕਹਿੰਦੇ ਵੀ ਆ ਮੁਰ੍ਹਾ ਨਸਲ ਨਾਲੋਂ ਵੀ ਸੀਲ ਹੁੰਦੀ ਆ ਮੱਝ ਜ਼ਿਆਦਾ।
ਇਹ ਬਾਹਲੀ ਸੀਲ ਹੈ ਵੀਰੇ ਤਾਂ, ਇੱਕ ਬੂਰੀ ਇੱਕ ਇਹ।
ਇੱਕ ਹਾਂ ਬੂਰੀ ਵੀ ਨੀਲੀ ਰਾਵੀ ਦੀ ਆ ਗਈ।
ਦੁੱਧ ਦਾ ਰਿਕਾਰਡ ਵੀ ਇਹਦਾ ਬਹੁਤ ਸੋਹਣਾ ਗਾ, ਸੋਲਾਂ ਲੀਟਰ ਦੁੱਧ ਦਿੰਦੀ ਹੈ, ਸੋਲਾਂ ਲੀਟਰ ਦਿੰਦੀ ਹੈ।
ਸੋਲਾਂ ਲੀਟਰ ਦੁੱਧ ਦਿੰਦੀ ਆ। ਠੀਕ ਹੈ। ਤੇ ਵਿੱਚ ਬਾਈ ਜਿਵੇਂ ਆ ਗਾਈਆਂ ਰੱਖੀਆਂ ਹੋਈਆਂ ਨੇ ਤੁਸੀਂ?
ਗਾਈਆਂ ਵੀ ਰੱਖੀਆਂ ਹੋਈਆਂ ਨੇ।
ਅੱਛਾ।
ਇਹ ਤੈਨੂੰ ਹਾਸੇ ਵਾਲੀ ਗੱਲ ਵੀ ਦੱਸਦੀ ਆ, ਕਾਲਾ ਦੇਖਣ ਆ ਗਿਆ ਗਾਈ, ਇਹ ਪਿੰਡੋਂ ਲਿਆਂਦੀ ਸੀ ਮੈਂ ਭੈਣੀ ਤੋਂ।
ਅੱਛਾ, ਹਾਂ।
ਕਾਲੇ ਕਾਲਾ ਦੇਖਣ ਲੱਗਿਆ, ਕਹਿੰਦਾ ਬੱਸੀ ਮੈਨੂੰ ਦੇ ਦਿਓ ਇਹ।
ਹੂੰ।
ਕਾਲਾ ਜਦੋਂ ਐਂ ਕਰਨ ਲੱਗਿਆ ਨਾ, ਕਾਲੇ ਦੇ ਜੋੜ ਕੇ ਲੱਤ ਮਾਰੀ ਇਹਨੇ ਬੱਖੀ ਤੇ।
ਅੱਛਾ।
ਕਾਲਾ ਕਹਿੰਦਾ ਕੁੜੀਏ ਕਿਤੇ ਗਾਣਾ ਲਈ ਬੱਖੀਆਂ ਉਹ ਕਰਵਾ ਲੇਂਗੇ, ਤੂੰ ਰਹਿਣ ਦੇ।
ਹਾਂ,
ਪਰ ਵੀਰੇ ਇੰਨੀ ਠੰਡੀ ਸੀਲ ਹੈ ਬੱਸੀ, ਕਿਉਂਕਿ ਸੇਵਾ ਦਾ ਵੀ ਹੁੰਦਾ ਫਲ ਹਨਾ।
ਸੇਵਾ ਦਾ ਵੀ ਹੁੰਦਾ।
ਹਾਂ, ਕਿਉਂਕਿ ਬੱਚਿਆਂ ਵਾਂਗੂ ਪਾਲਦੇ ਇਹਨਾਂ ਨੂੰ ਆਪਾਂ।
ਤੇ ਬਾਈ ਉਹ ਆਉਣ ਵਾਲੇ ਟਾਈਮ 'ਚ ਫਿਰ ਜਿਵੇਂ ਗਾਈਆਂ ਤੇ ਕੰਮ ਕਰੋਗੇ ਤੁਸੀਂ ਕਿ ਇਕੱਲੀਆਂ ਮੱਝਾਂ ਤੇ?
ਨਹੀਂ ਵੀਰੇ, ਪਤਾ ਥਾਂ ਦੀ ਸਾਨੂੰ ਥੋੜੀ ਦਿੱਕਤ ਹੈ, ਹੁਣ ਤੈਨੂੰ ਪਤਾ ਨਾ ਥਾਂ ਦੀ ਘਾਟ ਹੈ ਸਾਨੂੰ।
ਹਾਂ ਹਾਂ ਤੇ ਹਾਂ। ਹੂੰ ਹੂੰ।
ਸਾਡਾ ਇਹ ਸ਼ੌਂਕ ਹੈ ਵੀ ਮੇਰਾ ਆਪਦਾ ਹੈ ਵੀ ਅਸੀਂ ਘੱਟੋ ਘੱਟ ਸੌ ਮੱਝ ਸਾਡੇ ਕੋਲ ਹੋਵੇ।
ਅੱਛਾ, ਠੀਕ ਹੈ।
ਹਾਂ, ਸਾਂਭਣ ਦੀ ਸਾਨੂੰ ਕੋਈ ਦਿੱਕਤ ਨਹੀਂ ਹੈਗੀ, ਚਾਹੇ ਅਸੀਂ ਦੋ ਵਜੇ ਉੱਠ ਖੜੀਏ, ਸਾਨੂੰ ਕੋਈ ਦਿੱਕਤ ਨਹੀਂ ਹੈਗੀ।
ਹੂੰ। ਤੇ ਬਾਕੀ ਬਈ ਊਂ ਜਿਵੇਂ ਹੁਣ ਤੁਸੀਂ ਇਹਨਾਂ ਨੂੰ ਫੀਡ ਤਾਂ ਚਲੋ ਕਾਰਗਿਲ ਪਾਉਂਦੇ ਹੋ ਨਾ?
ਦਾਣਾ ਵੀ ਪਾਉਣੇ ਵੀਰੇ, ਚਿੱਟਾ ਦਾਣਾ ਘਰ ਦਾ।
ਘਰ ਦਾ ਦਾਣਾ।
ਅਸੀਂ ਚਾਰ ਸੌ ਮਣ ਕਣਕ ਰੱਖੀ ਸੀਗੀ ਸਾਰੀ, ਇਹਨਾਂ ਨੂੰ ਪਾਤੀ ਅਸੀਂ।
ਹੂੰ। ਤੇ ਜਿਵੇਂ ਬਈ ਹੁਣ
ਲੇਟੀ ਵੀ ਪਾਉਣੀ ਆ ਵੀਰੇ, ਕੱਲੀ ਫੀਡ ਤੇ ਨਹੀਂ ਚੱਲਦਾ ਕੰਮ ਸਾਡਾ।
ਅੱਛਾ, ਇਕੱਲੀ ਫੀਡ ਤੇ ਨਹੀਂ ਜਾ।
ਨਾ ਨਾ, ਕੱਲੀ ਫੀਡ ਤੇ ਨਹੀਂ ਹੈਗਾ।
ਹੂੰ ਹੂੰ।
ਬਾਕੀ ਅਸੀਂ ਜਿਵੇਂ ਕੋਈ ਤੋਕੜ ਹੋ ਜੇ ਮੱਝ, ਲੋਕ ਟੀਕੇ ਲਾ ਕੇ ਹੋਗਾ, ਅਸੀਂ ਟੀਕਾ ਨਹੀਂ ਕਦੇ ਕਿਸੇ ਪਸ਼ੂ ਦਾ, ਦੁੱਧੋਂ ਛੱਡ ਦਿੰਦੇ ਹਾਂ ਅਸੀਂ।
ਕਿਸੇ ਤੇ ਨਹੀਂ ਲਾਇਆ।
ਵੀ ਇਹ ਹੁੰਦਾ ਵੀ ਜਦੋਂ ਆਪਾਂ ਡੈਰੀ 'ਚ ਦੁੱਧ ਪਾਉਣੇ ਆ ਵੀ ਉਹ ਬੱਚਿਆਂ ਨੂੰ ਵੀ ਜਾਂਦਾ ਹਨਾ, ਬੱਚੇ ਵੀ ਪੀਂਦੇ ਨੇ, ਵੀ ਨਾ ਇਹ ਕੰਮ ਨਹੀਂ ਅਸੀਂ ਕੀਤਾ ਕਦੇ ਵੀ।
ਹੂੰ ਹੂੰ। ਠੀਕ। ਲੈ ਬਾਈ ਉਹ ਮੱਝ ਦਿਖਾਈ ਨੀਲੀ ਰਾਵੀ ਨਸਲ ਦੀ। ਤੇ ਬਾਕੀ ਬਈ ਮੱਝਾਂ ਸਾਰੀਆਂ ਚੰਗੀਆਂ ਨੇ ਸਾਰੀਆਂ ਬਈ, ਚੌਦਾਂ ਤੋਂ ਪਲੱਸ ਨੇ।
ਸਾਰੀਆਂ ਵੀਰੇ ਚੌਦਾਂ ਤੋਂ ਪਲੱਸ ਨੇ ਮੱਝ। ਕੋਈ ਪਤਾ ਕੀ ਹੁੰਦਾ ਬਾਈ, ਫਿਰ ਖਰਚਾ ਗਲ ਪੈਂਦਾ, ਖਰਚਾ ਗਲ ਪੈਂਦਾ।
ਠੀਕ ਆ। ਖਰਚਾ ਗੱਲ ਪੈਂਦਾ, ਜੇ ਘੱਟ ਘੱਟ ਵਾਲੀ ਵੀ ਉਨੀ ਖਾਊਗੀ।
ਹੁਣ ਵੀਰੇ ਆਏਂ ਆ, ਉਹਨੇ ਇਕੱਠੀਆਂ ਦੇਖ ਇੰਨੀਆਂ ਮੱਝਾਂ ਇਕੱਠੀਆਂ ਖੜੀਆਂ ਨੇਗੀਆਂ, ਜਦੋਂ ਆਪਾਂ ਇੱਕ ਨੂੰ ਫੀਡ ਖਾ ਪਾਤੀ, ਨਾਲ ਵਾਲੀ ਖਾਊਗੀ ਤਾਂ ਹੈਗੀ ਹੋਈ, ਫਿਰ ਉਹਦਾ ਫਾਇਦਾ ਕੀ ਆ ਜੇ ਚਾਰ ਲੀਟਰ ਵਾਲੇ ਲੈਤੀ।
ਹੂੰ। ਖਾਊਗੀ ਤਾਂ ਹੈਗੀ। ਇਹ ਸਾਰੀਆਂ ਦੁੱਧ ਵਾਲੀਆਂ ਨੇ ਬਾਈ ਹੁਣ?
ਸਾਰੀਆਂ ਦੁੱਧ ਦਿੰਦੀਆਂ ਨੇ ਵੀਰੇ, ਹੁਣ ਸਾਡਾ ਡੇਢ ਸੌ ਲੀਟਰ ਦੁੱਧ ਜਾਂਦਾ ਡੇਲੀ ਦਾ।
ਸਾਰੀਆਂ ਦੁੱਧ ਦਿੰਦੀਆਂ ਨੇ। ਠੀਕ ਆ।
ਹੂੰ, ਮੱਝ ਸੀਲ ਬਹੁਤ ਆ ਵੀਰੇ ਇਹ ਵੀ ਵਿਚਾਰੀ, ਪਰ ਬਾਈ ਇਹਨਾਂ ਨੇ ਰੰਗ ਲਾਤਾ।
ਆਹ ਮੱਝ ਆ ਨਾ ਬਈ ਨੇ। ਅੱਛਾ, ਠੀਕ ਆ। ਹੂੰ
ਸਾਡੇ ਘਰੇ ਅੱਜ ਕੋਈ ਚੀਜ਼ ਦੀ ਘਾਟ ਨਹੀਂ ਹੈਗੀ। ਹੁਣ ਪਤਾ ਕੀ ਆ, ਲੋਕ ਇੱਕ ਅੱਜ ਕੱਲ੍ਹ ਸੋਸੇਬਾਜ਼ੀ ਨੇ ਵੱਧ ਮਾਰਤੇ ਨਾ।
ਹੂੰ।
ਲੋਕ ਕਹਿੰਦੇ ਨੇ ਘਰ ਕੋਠੀਆਂ, ਆਪਾਂ ਇਹ ਕਹਿੰਦੇ ਬਈ ਕਰਜ਼ਾ ਚੜਾਉਣ ਨਾਲੋਂ ਤਾਂ ਸਹੀ ਹੈ ਵੀ ਆਪਾਂ ਨੂੰ ਨਾ ਦੋ ਵਕਤ ਦੀ ਰੋਟੀ ਵਧੀਆ ਮਿਲੀ ਜਾਵੇ, ਕਰਜ਼ਾ ਨਾ ਦੇਣਾ ਹੋਵੇ ਕਿਸੇ ਦਾ।
ਸਹੀ ਗੱਲ ਆ ਬਾਈ।
ਠੀਕ ਹੈ ਵੀਰੇ, ਕੀ ਫਾਇਦਾ ਲੋਕ ਇੱਥੇ ਮੋਟਰਸਾਈਕਲ ਬਾਹਰ ਚਲਾਈ ਜਾਣਾ ਕਿ ਸੋਸੇਬਾਜ਼ੀ ਨੇ ਕੀ ਲੈਣਾ ਬਾਈ, ਅੱਜ ਆਪਾਂ ਕਿੱਲਾ ਵੇਚ ਕੇ ਕੋਠੀ ਪਾ ਲੈਂਦੇ ਹਾਂ, ਉਹਦਾ ਬਾਈ ਕੋਈ ਫਾਇਦਾ ਨਹੀਂ ਹੈਗਾ।
ਹੂੰ। ਕੋਠੀ ਪਾ ਲੈਂਦੇ, ਉਹਦਾ ਫਾਇਦਾ ਨਹੀਂ ਬਈ।
ਨਾ ਨਾ ਨਾ, ਲੋਕਾਂ ਨੂੰ ਦਿਖਾਉਣ ਵਾਸਤੇ ਆਪਾਂ ਉਹਦੇ ਸਿਰ ਕਰਜ਼ਾ ਚੜਾ ਲਈਏ, ਉਹਦਾ ਕੀ ਫਾਇਦਾ ਗਾ।
ਹੂੰ, ਉਹਦਾ ਕੀ ਫਾਇਦਾ।
ਦੋ ਵਕਤ ਦੀ ਬਾਈ ਰੋਟੀ ਵਧੀਆ ਖਾਂਦੇ ਆ, ਹਰ ਇੱਕ ਆਪਣੇ ਘਰੇ ਸਹੂਲਤ ਆ ਗਈ ਕੋਠੀ ਦੀ।
ਹੂੰ
ਮੈਨੂੰ ਨਹੀਂ ਲੱਗਦਾ ਵੀ ਆਪਾਂ ਤਾਂ ਕਹਿੰਦੇ ਵੀ ਪ੍ਰਮਾਤਮਾ ਸਾਨੂੰ ਤੰਦਰੁਸਤੀ ਦੇਵੇ, ਇਸੇ ਤਰ੍ਹਾਂ ਅਸੀਂ ਆਪਦੀ ਮਿਹਨਤ ਕਰਦੇ ਰਹੀਏ, ਕੋਈ ਨਾ ਕੋਠੀ ਵੀ ਬਣ ਜੂਗੀ ਵੀਰੇ ਹਨਾ ਹੌਲੀ ਹੌਲੀ।
ਹੂੰ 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 ਹੂੰ।
ਇਹ ਚੀਜ਼ ਆ।
ਇਹ ਚੀਜ਼ ਆ। ਤੇ ਬਾਕੀ ਬਾਈ ਹੁਣ ਜਿਵੇਂ ਆਹ ਤੁਹਾਡੇ ਨਿੱਕੇ ਕਟਰੂ ਨੇ ਹਨਾ, ਇਹਨਾਂ ਦੀ ਬਈ ਦੇਖਭਾਲ ਫਿਰ ਇਹਨਾਂ ਨੂੰ ਕੋਈ ਅਲੱਗ ਤੋਂ ਖੁਰਾਕ ਦਿੰਦੇ ਹੋ?
ਹਾਂ ਵੀਰੇ, ਹਾਂ,
ਦੁੱਧ ਦਾ ਤਾਂ ਛੱਡ ਦਿਓ ਇਹਨਾਂ ਨੂੰ, ਇਹਨਾਂ ਨੂੰ ਦੁੱਧ ਛੱਡ ਦਿਓ।
ਇਹਨਾਂ ਨੂੰ ਅਲੱਗ ਫੀਡ ਆਉਂਦੀ ਹੈ ਬੱਚਿਆਂ ਵਾਲੀ ਵੀਰੇ। ਹਾਂ, ਇਹ ਤਾਂ ਹੁਣ ਵੱਡੀਆਂ ਹੋ ਗਈਆਂ ਵੀਰੇ।
ਅੱਛਾ, ਵੱਡੀਆਂ ਹੋ ਗਈਆਂ।
ਹਾਂ, ਇਹ ਸਾਲ ਸਾਲ ਦੀਆਂ ਹੋ ਗਈਆਂ
ਇਹਨਾਂ ਨੂੰ ਕਿੰਨਾ ਦੁੱਧ ਛੱਡ ਦਿਓ ਬਈ, ਕਿੰਨਾ ਟਾਈਮ ਦੁੱਧ ਪਿਆਉਂਦੇ ਹੋ ਤੁਸੀਂ?
ਵੀਰੇ। ਇਹਨਾਂ ਨੂੰ ਤਿੰਨ ਮਹੀਨੇ ਦੁੱਧ ਅਸੀਂ ਛੱਡਦੇ ਹਾਂ।
ਤਿੰਨ ਮਹੀਨੇ।
ਹਾਂ, ਇਹ ਸਾਡੇ ਨਾ ਕਟਰੂਆਂ ਨੂੰ ਵੀਰੇ ਕੀ ਦਿੱਕਤ ਆ ਗਈ, ਸਾਡੇ ਨਾਲ ਜਿਹੜਾ ਇੱਧਰ ਥਾਂ ਪਿਆ ਨਾ, ਉਹ ਥੋੜਾ ਖਾਲੀ ਪਿਆ ਤੇ ਰੂੜੀਆਂ ਲੱਗੀਆਂ ਹੋਈਆਂ ਨੇ।
ਠੀਕ ਆ। ਹੂੰ। ਹਾਂ।
ਹੁਣ ਤੁਹਾਨੂੰ ਪਤਾ ਸਰਦੀ ਸੀ ਨਾ ਤੇ ਨਮਾਈਆਂ, ਆਪਾਂ ਸਰਦੀ 'ਚ ਕੱਟਰ ਨੂੰ ਘੱਟ ਨਮਾਉਣੇ ਆ।
ਠੀਕ ਆ। ਘੱਟ ਨਵਾਉਂਦੇ ਆ।
ਇਹਨੇ ਚਿੱਚੜ ਲੱਗ ਗਏ ਸੀ ਵੀਰੇ, ਵੱਧ ਚਿੱਚੜੀਆਂ।
ਹਾਂ।
ਅਸੀਂ ਕਿਹਾ ਕਿ ਵੀ ਵਿੱਚ ਕੀ ਜਗ੍ਹਾ ਤੋਂ ਜਾਂਦੇ ਨੇਗੇ ਵੀ ਨਾਲੇ ਦੁੱਧ ਇੰਨਾ ਪਿਆਉਣੇ ਆ ਬਈ।
ਵੀ ਨਾਲੇ ਦੁੱਧ ਪਿਆਉਂਦੇ ਹੋ। ਹੂੰ ਹੂੰ ਹੂੰ
ਜਦੋਂ ਹੁਣ ਇਹਨਾਂ ਦੀ ਕਟਿੰਗ ਕਰਨ ਲੱਗੇ ਤਾਂ ਵਿਚਾਰੇ ਅੱਧ ਵਿਚਾਲੇ ਪਏ ਨੇ, ਕਿਉਂ ਕੰਮ ਬਾਹਲਾ ਬਈ, ਸਾਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ।
ਕੰਮ ਵਾਲਾ। ਹੂੰ।
ਇਹਦਾ ਚਿੱਚੜਾਂ ਨਹੀਂ ਖਾ ਲਏ ਸੀ ਵਿਚਾਰੇ ਸਾਰੇ। ਹੁਣ ਇਹਨਾਂ ਦੀ ਇਹ ਦਵਾਈ ਦਵਾਈ ਸ਼ੁਰੂ ਕੀਤੀ ਸਾਰੇ ਲਾ ਕੇ ਇਹਨਾਂ ਦੇ ਆ ਕੱਟੇ ਨੇ ਵਾਲ ਬੂਲ ਇਹਨਾਂ ਦੇ, ਹੁਣ ਸਹੀ ਹੋ ਗਏ, ਸਿਹਤ ਠੀਕ ਹੈ ਹੁਣ ਇਹਨਾਂ ਦੀ।
ਅੱਛਾ। ਹੂੰ। ਬਾਈ ਬਾਈ ਫਿਰ ਧਾਰ ਦਾ ਤਾਂ ਔਖਾ ਹੋ ਜਾਂਦਾ ਉਹ ਇੰਨੇ ਪਸ਼ੂਆਂ ਦਾ।
ਬਈ ਜਮੀ ਨਹੀਂ ਔਖਾ ਲੱਗਦਾ ਸਾਨੂੰ ਤਾਂ, ਨਾ ਜਮੀ ਨਹੀਂ ਔਖਾ ਲੱਗਦਾ
ਅੱਛਾ, ਠੀਕ ਆ। ਨਾ ਬਈ ਫਿਰ ਐਂ ਜਿਵੇਂ ਤੁਸੀਂ ਧਾਰਾਂ ਕੱਢਦੇ ਹੋ, ਫਿਰ ਜਿਵੇਂ ਹੱਥ ਨਹੀਂ ਪਾਈ ਜਾਂਦੀ ਮੱਝ, ਫਿਰ ਤੁਸੀਂ ਜਾ ਜਾ ਵੀ ਨਹੀਂ ਸਕਦੇ ਕਿਤੇ, ਰਾਤ ਨਹੀਂ ਕੱਟ ਸਕਦੇ ਨਾ।
ਨਾ ਕੋਈ ਕੋਈ ਮੈਂ ਕੋਈ ਬਈ ਜਮੀ ਨਹੀਂ ਜਾ ਜਮੀ ਨਹੀਂ ਜਾ ਸਕਦੇ। ਇੱਕ ਦਿਨ ਉਹ ਤੇਰੇ ਵਾਲੀ ਗੱਲ, ਜਿਵੇਂ ਤੇਰੀ ਮੱਝ ਤਾਂ ਹੱਥ ਪਈ ਹੋਈ ਹੈ ਹਨਾ, ਇਹ ਦਿੱਕਤ ਆ ਜਾਂਦੀ ਹੈ।
ਹਾਂ ਹਾਂ
ਜਿਵੇਂ ਉਹ ਕਿਸੇ ਬਾਣੀਏ ਨੇ ਕਿਹਾ ਸੀ, ਕਹਿੰਦਾ ਪਿੰਡ ਵਾਲਿਆਂ ਦੀਆਂ ਬੁੜੀਆਂ ਵਧੀਆ ਹੁੰਦੀਆਂ ਨੇ ਵੀ ਪੰਜ ਤੁਹਾਡੀਆਂ ਨਾ ਤਾਂ ਕਿਤੇ ਜਾਣ, ਉਹ ਕਹਿੰਦਾ ਵੀ ਜਾਣ ਪਿੱਛੇ ਨਹੀਂ ਹੁੰਦਾ, ਕਹਿੰਦਾ ਸਾਡੀਆਂ ਤਾਂ ਇਹ ਹੱਥ ਪੈ ਜਾਂਦੀਆਂ ਨੇ, ਜੇ ਨਾ ਮਿਲੀ ਕਹਿੰਦਾ ਸਾਰਾ ਸਾਲ ਇਹਨਾਂ ਦੇ ਗਾਲਾਂ ਪੈਣਗੀਆਂ।
ਹਾਂ। ਹੂੰ। ਹਾਂ,
ਕਹਿੰਦਾ ਚਾਹੇ ਟੈਂਪੂ ਤੇ ਚੜ੍ਹ ਕੇ ਆਉਣ, ਚਾਹੇ ਬੱਸ ਤੇ ਚੜ੍ਹ ਕੇ ਆਉਣ, ਪੰਜ ਵਜੇ ਨੂੰ ਇਹਨਾਂ ਨੇ ਘਰੇ ਹੋਣਾਗਾ, ਘਰੇ ਹੋਣਾ।
ਘਰੇ ਹੋਣਾ ਨਾ ਬਈ,
ਇਹ ਵੀ ਇੱਕ ਜ਼ਿੰਮੇਵਾਰੀ ਬਣ ਜਾਂਦੀ ਹੈ ਨਾ, ਜ਼ਿੰਮੇਵਾਰੀ ਬਣ ਜਾਂਦੀ।
ਜ਼ਿੰਮੇਵਾਰੀ ਹੈ ਵੀ ਬੰਦਾ ਰਾਤ ਤੱਕ ਕਿਤੇ ਕੱਟ ਹੀ ਨਹੀਂ ਸਕਦਾ।
ਨਾ ਅਸੀਂ ਕੱਟੀ ਨਹੀਂ ਕਿਤੇ ਰਾਤ, ਕਿਤੇ ਵੀ ਨਹੀਂ ਕੱਟੀ।
ਹੂੰ। ਜੇ ਜਾਣਾ ਵੀ ਹੈ ਰਾਤ ਨੂੰ ਤਾਂ ਪਹਿਲਾਂ ਧਾਰਾਂ ਕੱਢ ਕੇ ਜਾਣਾ ਪਊ।
ਜੇ ਅਸੀਂ ਜਾਣਾਗਾ ਕਿਤੇ ਸ਼ਾਮ ਨੂੰ, ਅਸੀਂ ਸਾਰਾ ਕੰਮ ਨਿਬੇੜ ਕੇ, ਕੱਖ ਸੰਨੀ ਪਾ ਕੇ, ਇਹਨਾਂ ਨੂੰ ਨਮਾ ਕੇ, ਗੋਹਾ ਸਿੱਟ ਕੇ ਫੇਰ ਜਾਵਾਂਗੇ।
ਹੂੰ।
ਫਿਰ ਅਸੀਂ ਦਸ ਵਜੇ ਜਾਂ ਗਿਆਰਾਂ ਅਸੀਂ ਘਰੇ ਆਉਣਾਗਾ, ਕਿਉਂ ਸਵੇਰੇ ਵੀਰੇ ਤਿੰਨ ਵਜੇ ਉੱਠਣਾ ਪੈਂਦਾ,
ਤਿੰਨ ਵਜੇ ਆਪਦੇ ਤੋਂ ਪਹਿਲਾਂ ਇਹਨਾਂ ਨੂੰ ਸਾਂਭਣਾ ਪੈਂਦਾ, ਇਹਨਾਂ ਦਾ ਢਿੱਡ ਭਰਨਾ ਪੈਂਦਾ।
ਇਹਨਾਂ ਨੂੰ ਸਾਂਭਣਾ ਪੈਂਦਾ, ਇਹਨਾਂ ਦਾ ਢਿੱਡ ਭਰਨਾ ਪੈਂਦਾ। ਅਸੀਂ ਆਪ ਚਾਹੇ ਭੁੱਖੇ ਰਹਿ ਜੇ, ਸਾਨੂੰ ਅੱਜ ਇੱਕ ਵੱਜ ਗਿਆ ਸੀ, ਰੋਟੀ ਖਾਧੀ ਨਹੀਂ ਅਸੀਂ ਅਜੇ।
ਆ ਅੱਜ ਵੀ ਰੋਟੀ ਨਹੀਂ ਖਾਧੀ, ਰੋਟੀ ਹਜੇ ਖਾਧੀ ਨਹੀਂ ਸਵੇਰ ਦੀ, ਇੱਕ ਵੱਜ ਗਿਆ, ਪਰ ਇਹ ਇਹਨਾਂ ਨੂੰ ਤਾਂ ਰਜਾਇਆ ਪਹਿਲਾਂ ਨਾ।
ਹਾਂ, ਇੱਕ ਵੱਜ ਗਿਆ। ਇਹਨਾਂ ਨੂੰ ਰਜਾਤਾ, ਹੁਣ ਇਹਨਾਂ ਨੂੰ ਪਾਣੀ ਪਿਆਤਾ, ਥਾਂ ਧੋਤਾ ਸਾਰਾ, ਕਿਉਂ ਗਰਮੀ ਹੋ ਗਈ ਵੀਰੇ, ਹੁਣ ਗਰਮੀ ਹੋ ਗਈ।
ਗਰਮੀ ਹੋ ਗਈ ਬਈ, ਫਿਰ ਗਰਮੀ ਦਾ ਤਿੰਨ ਚਾਰ ਵਾਰੀ ਨਵਾਉਂਦੇ ਹੋਵੋਗੇ ਨਾ?
ਪੰਜ ਵਾਰੀ ਵੀ ਨਵਾ ਦਿੰਦੇ ਆ।
ਪੰਜ ਵਾਰੀ ਵੀ ਬਈ।
ਹਾਂ, ਅਸੀਂ ਉਦੋਂ ਗਲਤੀ ਕਰ ਲਿਆ ਸ਼ੈੱਡ ਪਾ ਕੇ, ਜੇ ਕਿਤੇ ਟਾਇਲ ਵਾਲਾ ਪਾਇਆ ਹੁੰਦਾ ਨਾਲੇ ਤਾਂ ਸੱਤ ਠੰਡੀ ਰਹਿੰਦੀ।
ਹੂੰ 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 ਹੂੰ
ਵੀ ਹੁਣ ਗਰਮੀ ਬਾਹਲੀ ਹੋ ਗਈ, ਅਸੀਂ ਤਾਂ ਬਹੁਤ ਪਛਤਾਉਣੇ ਆ ਸ਼ੈੱਡ ਪਾ ਕੇ, ਗਰਮੈਸ਼ ਬਹੁਤ ਹੋ ਜਾਂਦੀ ਹੈ, ਬਾਹਲਾ ਤਪਦੀਆਂ ਨੇ ਤਾਂ
ਇਹ ਕਿ ਤਪਦੀਆਂ ਹੋਣਗੀਆਂ ਚਾਦਰਾਂ। ਕਿਆ ਤਿੰਨ ਸਾਲਾਂ ਦੀ ਮਿਹਨਤ ਆਹ। ਕਿੰਨੇ ਪਸ਼ੂ ਹੋ ਗਏ ਬਈ ਤਿੰਨ ਸਾਲਾਂ 'ਚ?
ਵੀਰੇ। ਹੁਣ ਆਪਾਂ ਘੱਟ ਆਉਣ ਲੱਗ ਗਏ, ਕੋਈ ਸਾਡੀਆਂ ਮੱਝਾਂ ਕਿਸੇ ਦੇ ਹੋਰ ਘਰੇ ਵੀ ਬੰਨੀਆਂ ਹੋਈਆਂ ਨੇ ਥਾਂ।
ਹੂੰ। ਅੱਛਾ, ਹੋਰ ਘਰੇ।
ਹਾਂ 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 ਉਧਰ ਨੀਵਾਂ ਹੋ ਗਿਆ ਸੀ ਨਾ ਸਾਡੀਆਂ, ਪਹਿਲਾਂ ਤਾਂ ਉਧਰ ਅਸੀਂ ਹੀ ਵਾੜ ਦਿੰਦੇ ਸੀ ਮੱਝਾਂ, ਹੁਣ ਉਹ ਢਾਈ ਜਾਂਦੇ ਹਾਂ ਅਸੀਂ, ਢਾਈ ਜਾਂਦੇ ਹਾਂ ਉਧਰ।
ਠੀਕ ਹੈ। ਅੱਛਾ, ਹੋਰ ਢਾਈ ਜਾਂਦੇ ਹੋ।
ਹੁਣ ਬਣਾਵਾਂਗੇ ਖੁਰਲੀ ਹੋਰ ਬਣਾ ਦਾਂਗੇ।
ਤੇ ਉਹ ਕਿੰਨੀਆਂ ਮੱਝਾਂ ਹੋ ਗਈਆਂ ਤਿੰਨ ਸਾਲਾਂ 'ਚ ਬਈ?
ਇਹ ਆਪਣੇ ਕੋਲ ਹੈਗੇ ਨੇ ਵੀਰੇ ਹੁਣ ਵੀਹ ਮੱਝਾਂ ਨੇਗੀਆਂ।
ਵੀਹ ਮੱਝਾਂ ਨੇ।
ਹਾਂ, ਵੀਹ ਨੇ।
ਵੀਹ ਮੱਝਾਂ ਦਾ ਕਿੰਨਾ ਦੁੱਧ ਹੋ ਜਾਂਦਾ ਬਈ?
ਹੁਣ ਤੁਹਾਨੂੰ ਦੱਸਿਆ ਨੇ ਵੀਰੇ, ਹੁਣ ਜਿਵੇਂ ਗਰਮੀ ਆ, ਕੁਛ ਮੱਸਰ ਵੀ ਹੋ ਗਿਆ, ਇਹਦੇ ਨਾਲ ਵੀ ਦਿੱਕਤ ਆਉਂਦੀ ਆ ਨਾ ਪਸ਼ੂ ਨੂੰ, ਘਟ ਗਿਆ ਦੁੱਧ।
ਹਾਂ ਹਾਂ, ਹੁਣ ਘੱਟ ਗਈਆਂ ਹੋਣਗੀਆਂ ਥੋੜਾ।
ਹੁਣ ਡੇਢ ਸੌ ਲੀਟਰ ਦੁੱਧ ਆਪਣਾ ਜਾਂਦਾ ਡੇਲੀ ਦਾ
ਠੀਕ ਆ ਬਈ। ਊਂ ਸਾਰਾ ਖਰਚਾ ਕੱਢ ਕੇ ਬਚਤ ਹੈਗੀ ਇਹ ਚੋਂ, ਵੀਹ ਮੱਝਾਂ ਚੋਂ ਤੁਹਾਨੂੰ?
ਬਾਈ। ਬਚਤ ਜੇ ਆਪਾਂ ਕਹਿ ਦਈਏ, ਜੇ ਤਾਂ ਹੁਣ ਦੁੱਧ ਦਾ ਰੇਟ ਵਧੀਆ ਮਿਲੇ।
ਹੂੰ।
ਹੁਣ ਜੇ ਤੈਨੂੰ ਸੱਚੀ ਦੱਸੀਏ ਵੀ ਆਪਣਾ ਪਚਵੰਜਾ ਰੁਪਏ ਲੀਟਰ ਦੁੱਧ ਜਾਂਦਾ ਗਾ।
ਹਾਂ, ਪਚਵੰਜਾ ਜਾਂਦਾ, ਠੀਕ ਆ।
ਹਾਂ, ਵੀ ਉਹ ਵੀ ਫੈਟ ਤੇ ਲੈ ਜਾਂਦੇ ਨੇ, ਉਹ ਫੈਟ ਵੀ ਹਜੇ ਵੀ ਰੋਂਦੇ ਨੇ ਵੀ ਦੁੱਧ ਨਾਲੇ ਚੋ ਕੇ ਪਾਉਣੇ ਆ, ਕੋਈ ਗਾਲ ਬਾਲਟੀ ਵੀ ਨਹੀਂ ਪਾਉਂਦੇ ਹੈਗੇ, ਪਰ ਬਚਦਾ ਨਹੀਂ ਹੈਗਾ ਕੁਛ, ਦੁੱਧ ਚੋਂ ਘੱਟ ਬਚਦਾ।
ਹੂੰ। ਹਾਂ ਹਾਂ ਹਾਂ, ਦੁੱਧ ਚੋਂ ਨਹੀਂ ਬਚਦਾ। ਹੂੰ। ਤੇ ਜਿਹੜਾ ਬੱਕਰੀਆਂ ਵਾਲਾ ਉਧਰੋਂ ਉਹ ਵਧੀਆ ਹੈਗਾ ਨਾ ਮੱਝਾਂ ਨਾਲੋਂ?
ਉਹ ਤਾਂ ਵਧੀਆ ਕਾਰੋਬਾਰ ਆ ਵੀਰੇ, ਵਧੀਆ ਗਾ,
ਕਿਵੇਂ ਠੀਕ ਲੱਗਦਾ ਉਹ?
ਮੱਝਾਂ ਨਾਲੋਂ ਵਧੀਆ, ਪਰ ਆਪਾਂ ਇਹਨਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ, ਮੱਝਾਂ ਨੂੰ ਵੀ ਨਹੀਂ ਮਾੜਾ ਕਹਿ ਸਕਦੇ ਨਾ ਆਪਾਂ,
ਠੀਕ ਹੈ। ਇਹ ਵੀ ਨਹੀਂ ਮਾੜਾ ਕਹਿ ਸਕਦੇ। ਹੂੰ ਹੂੰ ਹੂੰ
ਕਿਉਂਕਿ ਬਾਈ ਆਪਾਂ ਇਹ ਮੰਨ ਕੇ ਚੱਲ ਵੀ ਜੇ ਸੱਤਰ ਹਜ਼ਾਰ ਦੀ ਫੀਡ ਆਉਂਦੀ ਆ ਆਪਣੀ, ਅੱਸੀ ਦੀ ਆਉਂਦੀ ਆ, ਚੱਲ ਆਪਾਂ ਨੂੰ ਜੇ ਪੰਜਾਹ ਹਜ਼ਾਰ ਵੀ ਛੱਡੀ ਜਾਣ ਬਹੁਤ ਆ, ਘਰੇ ਬੈਠੇ ਨੂੰ ਬਹੁਤ ਹੈ।
ਹੂੰ। ਬਹੁਤ ਆ, ਘਰੇ ਬੈਠੇ ਹੋ, ਇੱਕ ਸਰਕਾਰੀ ਨੌਕਰੀ
ਉਹ ਤਾਂ ਕਿ ਸੰਤੁਸ਼ਟੀ ਆ ਬਈ, ਚਾਹੇ ਤਾਂ ਇਹ ਚਾਰ ਲੱਖ ਛੱਡੇ, ਸੰਤੁਸ਼ਟੀ ਤਾਂ ਆਪਾਂ ਨੂੰ ਫਿਰ ਵੀ ਨਹੀਂ ਆਉਂਦੀ, ਫਿਰ ਵੀ ਨਹੀਂ ਆਉਂਦੀ ਹੈਗੀ ਨਾ।
ਉਹ ਫੇਰ ਵੀ ਨਹੀਂ ਭਰਦੀ, ਫੇਰ ਵੀ ਐਂ ਹੁੰਦਾ ਵੀ ਹੋਰ ਬਣੇ ਹੋਰ ਬਣੇ ਨਾ।
ਹਾਂ, ਫਿਰ ਵੀ ਨਹੀਂ ਮਨ।
ਤੇ ਬਾਕੀ ਜਿਵੇਂ ਬੱਕਰੀਆਂ ਨੇ, ਉਹਨਾਂ ਦਾ ਤਾਂ ਕੋਈ ਘੱਟ ਹੀ ਖਰਚਾ ਹੋਊਗਾ ਨਾ ਬਈ?
ਘੱਟੋ ਬਾਹਰ ਚਰਨ ਜਾਂਦੇ ਨੇ ਸਾਡੀ ਬੱਕਰੀਆਂ।
ਘਰੇ ਤਾਂ ਨਹੀਂ ਪਾਉਂਦੇ ਕੁਛ ਉਹਨਾਂ ਨੂੰ?
ਨਾ ਪਾਉਣੇ ਆ ਉਹਨਾਂ ਨੂੰ ਕਣਕ ਪਾਉਣੇ ਆ ਅਸੀਂ, ਛੋਲੇ ਲਿਆ ਕੇ ਰੱਖਦੇ ਉਹ ਪਾ ਦਿੰਦੇ ਆ।
ਘਰੇ ਕਣਕ,
ਜਿਵੇਂ ਆਪਾਂ ਸਰਦੀ ਦੇ ਵਿੱਚ ਭੋ ਲੈ ਲੈਂਦੇ ਆ, ਮੂੰਗੀ ਦਾ ਹੋ ਜਾਂਦਾ, ਗਵਾਰੇ ਦਾ, ਉਹ ਪਾਉਣੇ ਆ, ਉਹ ਪਾਉਣੇ ਆ
ਹਾਂ, ਉਹ ਪਾਉਂਦੇ ਹੋ। ਠੀਕ ਆ। ਵੀ ਮੰਨ ਕੇ ਲਓ ਖਰਚ ਤਾਂ ਦੋਨਾਂ ਚੀਜ਼ਾਂ ਦਾ, ਪਰ ਵੀ ਉਹ ਆਪਦਾ ਖਰਚ ਪੂਰਾ ਕਰ ਜਾਂਦੀਆਂ ਹੋਣਗੀਆਂ।
ਪੂਰਾ। ਬਾਕੀ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ, ਕੋਈ ਮੁੱਲ ਨਹੀਂ।
ਸ਼ੌਂਕ ਦਾ ਕੋਈ ਮੁੱਲ ਨਹੀਂ ਬਾਈ। ਫਿਰ ਦੁੱਧ ਮੇਮਣੇ ਨੂੰ ਪਿਆ ਦਿੰਦੇ ਹੋ ਸਾਰਾ ਕਿ ਚੋਂਦੇ ਹੋ?
ਹਾਂ, ਉਹਨਾਂ ਅਸੀਂ ਚਾਹੁੰਦੇ ਨਹੀਂ ਹੈਗੇ। ਬਾਕੀ ਇਹ ਹੁੰਦਾ ਪਿੰਡਾਂ 'ਚ ਵੀਰੇ, ਜੇ ਕੋਈ ਅਸੀਂ ਕਿਸੇ ਦੇ ਸੈੱਲ ਘੱਟ ਜਾਂਦੇ ਨੇ ਉਹ ਲੈਣ ਆ ਜਾਂਦਾ, ਕਿਸੇ ਦੇ ਕੋਈ ਬੱਚਾ ਨਿਆਣਾ ਹੁੰਦਾ ਉਹ ਬੱਕਰਿਆਂ ਦਾ ਦੁੱਧ ਚੰਗਾ ਹੁੰਦਾ ਕਹਿੰਦੇ।
ਬੱਕਰੀਆਂ ਨਹੀਂ ਚੋਂਦੇ? ਸੈੱਲ ਸੁੱਲ ਘਾਟ ਜਾਂਦੇ ਆ ਉਹ ਲੈਣ। ਚੰਗਾ ਹੁੰਦਾ।
ਅਸੀਂ ਕਿਸੇ ਤੋਂ ਨਾ ਤਾਂ ਪੈਸਾ ਲੈਤਾ ਕਦੇ ਵੀ, ਵੀ ਦੁੱਧ ਲੈ ਜਾ, ਕਿਉਂ ਚਰਨ ਜਾਂਦੇ ਆ ਬਾਈ, ਫਿਰ ਵਾਲਾ ਵੱਟ ਤੇ ਨਹੀਂ ਚੜਨ ਦਿੰਦਾ ਹੈਗਾ।
ਹੂੰ ਹੂੰ
ਨਾ ਮੁੱਲ ਨਹੀਂ ਅਸੀਂ ਦਿੱਤਾ ਕਦੇ ਵੀ ਦੁੱਧ ਕਿਸੇ ਨੂੰ, ਚਾਹੇ ਵਾਲਾ ਮਹੀਨਾ ਲੈ ਜੇ, ਚਾਹੇ ਦਸ ਦਿਨ ਲੈ ਜੇ, ਅਸੀਂ ਕਦੇ ਨਹੀਂ।
ਠੀਕ ਹੈ।
ਉਹ ਕਹਿੰਦੇ ਨੇ ਪੈਸੇ ਦੱਸੋ ਵੀ, ਜੇ ਅਸੀਂ ਕਿ ਮੁੱਲ ਲੈਣਾ ਕਿਸੇ ਤੋਂ ਹੋਰ ਲੈ ਲਓ, ਅਸੀਂ ਨਹੀਂ ਪੈਸੇ ਨਹੀਂ ਲੈਂਦੇ ਅਸੀਂ।
ਹੂੰ ਵੀ ਪੈਸੇ ਨਹੀਂ ਲੈਂਦੇ। ਠੀਕ ਹੈ, ਤੇ ਧੰਨਵਾਦ ਬਾਈ ਤੁਹਾਡਾ ਬਹੁਤ ਬਹੁਤ।
ਠੀਕ ਹੈ ਵੀਰੇ, ਧੰਨਵਾਦ।
ਤੇ
ਆਪਾਂ ਇਹ ਕਹਿਣਾ ਚਾਹੁੰਦੇ ਹਾਂ ਵੀਰੇ ਵੀ ਗਲਤ ਕਮੈਂਟ ਕਰਨ ਨਾਲੋਂ ਤਾਂ ਕਮੈਂਟ ਨਾ ਹੀ ਕਰੋ, ਹਨਾ।
ਹਾਂ, ਕਮੈਂਟ ਹੀ ਨਾ ਕਰਿਓ।
ਜੇ ਆਪਾਂ ਕਿਸੇ ਨੂੰ ਕਹਿੰਦੇ ਚੰਗਾ ਨਹੀਂ ਬੋਲ ਸਕਦੇ, ਮਾੜਾ ਵੀ ਨਾ ਬੋਲੋ।
ਹੂੰ ਸਹੀ ਗੱਲ ਆ।
ਵਿੱਚ ਹੁੰਦੇ ਨੇ ਮਹਾਰਥੀ ਇਹੋ ਜਿਹੇ ਵਿੱਚ ਗਲਤ ਕਮੈਂਟ ਕਰਨ ਵਾਲੇ ਵੀ, ਉਹ ਕੰਮ ਨਹੀਂ ਕਰ ਫੇਸਬੁੱਕ ਹੀ ਜਿਵੇਂ ਕਹਿੰਦੇ ਮਹਾਰਥੀ ਉਹ ਚੀਜ਼ਾਂ ਵਾਲੇ ਹੁੰਦੇ ਨੇ ਬਈ।
ਉਹ ਆਪ ਕੰਮ ਵੀ ਨਹੀਂ ਕਰਦੇ ਹੁੰਦੇ ਉਹ ਕਹਿੰ- ਠੀਕ ਆ।
ਉਹ ਹੁੰਦਾ ਦਿਲ ਨੂੰ ਠੇਸ ਪਹੁੰਚਦੀ ਆ, ਕੋਈ ਵੀ ਬੰਦਾ, ਚਾਹੇ ਇਕੱਲੀ ਮੇਰੇ ਤੇ ਨਹੀਂ ਹੈਗਾ, ਹੋਰ ਵੀ ਬਹੁਤ ਹੁੰਦੇ ਰਹਿਣਾ।
ਹੂੰ ਹੋਰ ਵੀ ਬਥੇਰੀਆਂ ਕਮੀਆਂ।
ਵੀ ਆਪਾਂ ਇਹ ਕਹਿੰਦੇ ਨਾ ਆਪਾਂ ਕਿਸੇ ਦੀ ਜ਼ਿੰਦਗੀ ਤੋਂ ਕੀ ਲੈਣਾ, ਬੈਠੇ ਬੈਠੇ ਕਮੈਂਟ ਕਰਕੇ ਵਿੱਚ ਗਲਤ ਭੱਜ ਜਾਣਗੇ, ਆਲਾ ਸੋਚੀ ਜਾਂਦਾ ਵੀ ਬੰਦਾ ਕੌਣ ਸੀ, ਕੀ ਕਹਿ ਗਿਆ।
ਹੂੰ
ਬਾਕੀ ਉਹਨਾਂ ਦੀ ਆਈਡੀ ਵੀ ਨਹੀਂ ਸਹੀ ਹੁੰਦੀ, ਜਿਹਦੀ ਸਹੀ ਆਈਡੀ ਉਹ ਉਹ ਕਮੈਂਟ ਗਲਤ ਕਰਦਾ ਵੀ ਨਹੀਂ, ਉਹ ਨਹੀਂ ਕਰਦਾ।
ਨਾ, ਉਹ ਕਮੈਂਟ ਕਰਦਾ ਵੀ ਨਹੀਂ ਹੈਗਾ ਬਈ।
ਜੇ ਆਪਾਂ ਕਿਸੇ ਨੂੰ ਕੁਝ ਕਹਿਣਾ ਜਾਂਦਾ ਸਾਹਮਣੇ ਮੱਥੇ ਕਹੋ, ਠੀਕ ਆ।
ਹਾਂ
ਵੀ ਉਹ ਕਿਸੇ ਨੂੰ ਗਲਤ ਆਈਡੀਆਂ ਬਣਾ ਕੇ ਉਹ ਚੀਜ਼ਾਂ ਵਿੱਚ ਫੋਟੋਆਂ ਵੀ ਕੁੜੀਆਂ ਦੀਆਂ ਲੱਗੀਆਂ ਹੋਣਗੀਆਂ, ਆਈਡੀ ਦੇ ਚੀਜ਼ਾਂ ਹੁੰਦੀਆਂ, ਤੁਸੀਂ ਦੇਖਦੇ ਹੋ ਨਾ।
ਹਾਂ, ਆਈਡੀ ਤੇ। ਹਾਂ ਹਾਂ ਬਈ।
ਬਾਕੀ ਬਾਈ ਤੂੰ ਦੱਸ, ਤੂੰ ਸਾਰੇ ਪਿੰਡਾਂ 'ਚ ਜਾਂਦਾ ਹਨਾ, ਵੀ ਇਹ ਕੰਮ ਕੋਈ ਮਾੜਾ ਹੈਗਾ ਬੱਕਰੀਆਂ ਦਾ?
ਹੂੰ ਇਹ ਕੀ ਕੰਮ ਮਾੜਾ ਗਾ? ਬੱਕਰੀਆਂ ਦਾ ਕੰਮ ਅੱਜ ਦੇ ਟਾਈਮ 'ਚ ਤਾਂ ਪੂਰਾ ਵਧੀਆ। ਮੈਨੂੰ ਵੀ ਕੱਲ ਕੱਲ ਪਤਾ ਨਹੀਂ ਪਰਸੋਂ ਮੈਂ ਵੀਡੀਓ ਪਾਈ ਸੀ, ਉਹਤੇ ਕਮੈਂਟ ਆਇਆ, ਉਹ ਕਹਿੰਦਾ ਪਹਿਲਾਂ ਲੋਪੋ ਵਾਲੇ ਨੇ ਕਹਿੰਦਾ ਘੋੜੀਆਂ 'ਚ ਉਹ ਕੀਤਾ, ਕਹਿੰਦਾ ਹੁਣ ਤੁਸੀਂ ਬੱਕਰੀਆਂ ਦਾ ਐ ਕਰੀ ਜਾਂਦੇ ਹੋ, ਕਹਿੰਦਾ ਤੁਸੀਂ ਸੱਚ ਨਹੀਂ ਦਿਖਾਉਂਦੇ ਵੀ ਜਿਹੜੇ ਬੰਦੇ ਫੇਲ ਹੋ ਗਏ ਵੀ ਉਹ ਵੀ ਦਿਖਾਓ।
ਟ੍ਰੈਂਡਿੰਗ ਚ ਚੱਲ ਰਿਹਾ ਵੀਰੇ, ਟ੍ਰੈਂਡਿੰਗ ਚੱਲ ਰਿਹਾ ਪੂਰਾ। ਹਾਂ ਬਾਈ ਕੋਈ ਫੇਲ ਨਹੀਂ ਹੋਇਆ। ਚਲੋ ਆਪਾਂ ਕਹਿੰਦੇ ਨੇ ਵੀ ਕੋਈ ਵੀਰੇ ਲੱਸ ਨਹੀਂ ਹੁੰਦਾ।
ਹੂੰ ਆਪਦੇ ਲੱਛਣ ਹੀ ਫੇਲ ਹੋਏ ਹੋਣਗੇ ਬਾਈ। ਹੂੰ
ਹੁਣ ਮੰਨ ਕੇ ਚਲੋ ਆਪਾਂ ਰੱਖਦੇ ਆ ਬੱਕਰੀਆਂ, ਜੇ ਹੁਣ ਅਸੀਂ ਬੱਕਰੀਆਂ ਰੱਖ ਉਹ ਹੀ ਨਹੀਂ ਕਰਾਂਗੇ, ਚਾਰਨ ਨਹੀਂ ਜਾਵਾਂਗੇ, ਇੱਥੇ ਖੜੀਆਂ ਰਹਿਣਗੀਆਂ, ਉਹਨਾਂ ਦੀ ਬਈ ਸਾਫ਼ ਸਫਾਈ ਨਹੀਂ ਕਰਾਂਗੇ ਜਗ੍ਹਾ ਦੀ।
ਹੂੰ ਹੂੰ
ਜੇ ਹੁਣ ਇਹ ਚੀਜ਼ ਹੁੰਦੀ ਆ, ਇਹਨਾਂ ਨੇ ਇਹ ਜਿੱਥੋਂ ਸੰਭਰੀ ਜਾਵਾਂਗੇ ਉੱਥੇ ਮੂਤੀ ਜਾਣਗੀਆਂ ਥਾਂ ਥਾਂ ਤੇ।
ਹੂੰ
ਹੁਣ ਆਪਾਂ ਬਾੜਾ ਹੀ ਨਹੀਂ ਸੰਭਰਾਂਗੇ ਬਈ, ਸੁੰਡ ਪੈ ਜਾਣਗੇ, ਉਹਨਾਂ ਨੂੰ ਬਿਮਾਰੀ ਤਾਂ ਲੱਗੂਗੀ ਨਾ, ਮਰਨਗੀਆਂ ਉਹ।
ਹੂੰ ਲੱਗੂਗੀ।
ਫਿਰ ਆਪਾਂ ਕਹਿੰਦੇ ਨੇ ਸਾਨੂੰ ਤਾਂ ਨੁਕਸਾਨ ਹੋ ਗਿਆ, ਕਿੱਤੇ 'ਚ ਨਫਾ ਤਾਂ ਹੋਇਆ ਨਹੀਂ, ਫਿਰ ਉਹਦਾ ਕੀ ਫਾਇਦਾ?
ਹਾਂ, ਸਹੀ ਗੱਲ ਆ।
ਸੋ ਉਹ ਕਿੱਤਾ ਫਿਰ ਆਪਾਂ ਕਹਿੰਦੇ ਕਿੱਤਾ ਮਾੜਾ, ਕਿੱਤਾ ਨਹੀਂ ਮਾੜਾ ਹੁੰਦਾ ਕੋਈ ਵੀ, ਸ਼ੌਂਕ ਵੀ ਬੰਦੇ ਨੂੰ ਹੋਣਾ ਚਾਹੀਦਾ।
ਕਿੱਤੇ ਦੇ ਨਾਲ ਸ਼ੌਂਕ ਵੀ ਹੋਣਾ ਚਾਹੀਦਾ। ਹੂੰ
ਹੁਣ ਤੇ ਸ਼ੌਂਕ ਹੀ ਆ ਫਿਰ, ਜੇ ਅਸੀਂ ਕਹਦੇ ਵੀ ਇਹਨਾਂ ਨੂੰ ਖੜੀਆਂ ਨੇ ਖੜੀਆਂ ਰਹਿੰਦੇ, ਗੋਹਾ ਇਹਨਾਂ ਦੇ ਪਿੱਛੋਂ ਹਟਾਈਏ ਨਾ, ਵੀ ਆਪਦਾ ਢਿੱਡ ਭਰ ਲਓ, ਅਸੀਂ ਰੋਟੀ ਅਜੇ ਆਪ ਖਾਧੀ ਨਹੀਂ ਹੈਗੀ।
ਖਾਧੀ ਨਹੀਂ ਹੈਗੀ।
ਹੁਣ ਇਹਨਾਂ ਥੱਲੇ ਦੇਖ ਲੈ ਵੀ ਐ ਵਸਾ ਕੇ ਬਣੇ ਪੈ ਗਈਆਂ।
ਮੈਂ ਮੈਨੂੰ ਤਾਂ ਐਂ ਲੱਗਦਾ ਬਈ ਵੀ ਜਿਵੇਂ ਹਨਾ ਜੇ ਕਿਸੇ ਨੇ ਕਿੱਤਾ ਕੋਈ ਵੀ ਕਰਨਾ ਤੇ ਪਹਿਲਾਂ ਸ਼ੌਂਕ ਹੋਣਾ ਚਾਹੀਦਾ ਵਾ।
ਸ਼ੌਂਕ ਹੋਣਾ ਚਾਹੀਦਾ ਕਿੱਤੇ ਦਾ, ਹਾਂ ਕੋਈ ਰੱਖ ਲਓ, ਹਾਂ ਵੀ ਕਈ ਚੀਜ਼ ਹੁੰਦੇ ਵੀ ਲਿਆ ਕੇ ਬੰਨਦੀ ਆਪਾਂ ਉਹਦੀ ਸਾਰ ਲੈਣੀ ਨਹੀਂ, ਫਿਰ ਉਹ ਸ਼ੌਂਕ ਵੀ ਕੀ ਕਰੂਗਾ ਹਨਾ।
ਹੂੰ ਚਾਹੇ ਮੱਝਾਂ ਰੱਖ ਲਓ, ਬੱਕਰੀਆਂ ਰੱਖ ਲਓ, ਘੋੜੀਆਂ ਰੱਖ ਲਓ, ਮੁਰਗੀਆਂ ਰੱਖ ਲਓ, ਕੁਛ ਮਰਜ਼ੀ ਰੱਖ ਲਓ ਨਾ ਬਈ। ਹੂੰ ਉਹ ਸ਼ੌਂਕ ਵੀ ਕੀ ਕਰੂ। ਹੂੰ
ਵੀ ਸ਼ੌਂਕ ਦਿਲੋਂ ਹੋਣਾ ਚਾਹੀਦਾ ਉਹਦੇ ਬੱਚੇ। ਹੁਣ ਮੇਮਣੇ ਨੇਗੇ, ਉਹ ਬੱਚਿਆਂ ਨੂੰ ਵੱਧ ਪਿਆਰ ਕਰਦੇ ਨੇ, ਉਹਨਾਂ ਨੂੰ ਅਸੀਂ ਚੁੰਗਣੀ ਨਾਲ ਚਾਹ ਵੀ ਪਿਆ ਦਿੰਦੇ ਹਾਂ, ਜੇ ਚਾਹ ਬਚ ਗਈ ਉਹ ਵੀ ਪਿਆ ਦਿੰਦੇ ਹਾਂ ਅਸੀਂ। ਉਹ ਮਗਰ ਮਗਰ ਫਿਰਦੇ ਰਹਿੰਦੇ ਨੇ, ਤੋਤੇ ਵੀ ਰੱਖੇ ਹੋਏ ਨੇ ਅਸੀਂ।
ਹੂੰ ਤੋਤੇ ਵੀ ਰੱਖੇ ਹੋਏ ਨੇ।
ਹਾਂ, ਸ਼ੌਂਕ ਸਾਰਾ ਹੀ ਚੀਜ਼ ਦਾ ਹੈਗਾ। ਅਸੀਂ ਆਪ ਨਹੀਂ ਭੁੱਖੇ ਰਹਿ ਜਾਣਾ, ਪਰ ਇਹਨਾਂ ਦਾ ਢਿੱਡ ਅਸੀਂ ਪਹਿਲਾਂ ਭਰਦੇ ਹਾਂ।
ਇੰਨਾ ਦਾ ਢਿੱਡ ਪਹਿਲਾਂ ਭਰਦੇ ਹੋ। ਠੀਕ ਆ ਬਈ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ।